ਪੰਜਾਬ ਦਾ ਲੱਗਦਾ ਕੀ ਹੈ ਕੇਜਰੀਵਾਲ? ਮੈਂ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਭਗਵੰਤ ਮਾਨ ਸਾਹਿਬ ਕੀ ਹਿੱਸਾ ਪੰਜਾਬ ਦੇ ਵਿੱਚ ਉਹਨਾਂ ਦਾ? ਇੱਥੋਂ ਕੀ ਨੇ ਉਹ? ਸਾਂਸਦ ਨੇ, ਇੱਥੋਂ ਮਿਨਿਸਟਰ ਨੇ, ਇੱਥੋਂ MLA ਨੇ, ਕੀ ਨੇ? ਹੈ ਤਾਂ ਦਿੱਲੀ ਤੋਂ, ਦਿੱਲੀ 'ਚ ਗੱਲ ਕਰਨ ਉੱਥੇ ਜਾ ਕੇ ਦੇ ਰਹੀ ਹੈ ਸਿਕਿਉਰਿਟੀ ਉਹਨਾਂ ਨੂੰ ਸੈਂਟਰ ਗਵਰਨਮੈਂਟ। ਕਿੱਡੀ ਕੁ ਲੋੜ ਹੈ ਉਹਨਾਂ ਨੂੰ, ਦੱਸੋ ਮੈਨੂੰ? ਕਿਹੜਾ ਹਮਲਾ ਇਹਨਾਂ ਤੇ ਹੋਣਾ, ਕੌਣ ਇਹਨਾਂ ਨੂੰ ਹਮਲਾ ਕਰਦਾ ਇਹਨਾਂ ਤੇ? ਝੂਠੀਆਂ ਗੱਲਾਂ BJP ਨੂੰ ਡੀਮੋਰਲਾਈਜ਼ ਕਰਨ ਦੀ ਕੋਸ਼ਿਸ਼ ਕਰਦੀ ਹੈ। ਇਸ ਤਰ੍ਹਾਂ ਦੀਆਂ ਕੋਈ ਗੱਲਾਂ ਨਹੀਂ, ਫੇਕ ਗੱਲਾਂ ਨੇ। ਦਿੱਲੀ ਦੇ ਵਿੱਚ ਭਾਵੇਂ ਬੰਦਾ ਆਮ ਘੁੰਮ ਲਵੇ ਜੀ, ਕੋਈ ਸਿਕਿਉਰਿਟੀ ਉੱਥੇ ਲੋੜ ਨਹੀਂ। ਮੈਂ ਸਮਝਦਾ, ਮੈਂ ਦੇਖ ਕੇ ਆਇਆ 2 ਮਹੀਨੇ 'ਚ ਕਲਚਰ ਦੇਖ ਕੇ ਆਇਆ ਦਿੱਲੀ ਦਾ, ਕੋਈ ਉੱਥੇ ਸਿਕਿਉਰਿਟੀ ਦੀ ਲੋੜ ਨਹੀਂ। ਕੋਈ ਕੇਜਰੀਵਾਲ ਨੂੰ ਕੁਝ ਨਹੀਂ ਕਹਿੰਦਾ, ਭਾਵੇਂ ਕੋਲੋਂ ਲੰਘੀ ਜਾਵੇ, ਕੌਣ ਪੁੱਛਦਾ? ਭਗਵੰਤ ਮਾਨ ਸਾਹਿਬ ਬੁਰੇ ਫਸੋਗੇ ਤੁਸੀਂ, ਆਉਣ ਵਾਲਾ ਸਮਾਂ ਜਿਹੜਾ ਗੰਭੀਰ ਹੈ ਤੁਹਾਡੇ ਲਈ, ਇਹ ਦੱਸਣਾ ਚਾਹੁੰਦਾ ਮੈਂ ਤੁਹਾਨੂੰ, ਬਹੁਤ ਗੰਭੀਰ ਹੈ ਤੁਹਾਡੇ ਲਈ, ਚਿੰਤਾ ਦਾ ਵਿਸ਼ਾ ਹੈ। ਆਪਣੇ ਆਪ ਨੂੰ ਸੋਚੋ, ਇੱਕ ਦਿਨ ਵਿਚਾਰੋ ਯਾਰ, ਪੰਜਾਬੀ ਬਣੋ ਯਾਰ, ਕਮਾਲ ਦੀ ਗੱਲ ਹੈ। ਤੁਸੀਂ ਕਿਉਂ ਥੱਲੇ ਲੱਗੇ ਹੋ ਕੇਜਰੀਵਾਲ ਦੇ? ਤੁਸੀਂ ਜਾ ਕੇ ਪੱਗ ਰੱਖ ਦਿੰਦੇ ਹੋ ਉਹਦੇ ਥੱਲੇ, ਪੈਰੀ ਪੈ ਜਾਂਦੇ ਹੋ ਯਾਰ। ਥੋੜ੍ਹੀ ਬਹੁਤੀ ਤਾਂ ਕਰੋ ਯਾਰ, ਮਰਿਆਦਾ ਤਾਂ ਰੱਖੋ, ਸ਼ਹੀਦਾਂ ਦੀ ਧਰਤੀ ਹੈ ਯਾਰ ਇਹ, ਐ ਨਾ ਕਰੋ ਮੇਰਾ ਵੀਰ। ਬੇਨਤੀ ਹੈ, ਲੋਕਾਂ ਨੇ ਤੁਹਾਨੂੰ ਬਣਾਇਆ, ਲੋਕਾਂ ਦੀ ਗੱਲ ਕਰੋ, ਸਮਾਂ ਹੈ ਤੁਹਾਡੇ ਕੋਲ।
ਮਤਲਬ ਕਿ ਪੰਜਾਬ 'ਚ ਵੀ ਹੁਣ ਆਮ ਆਦਮੀ ਪਾਰਟੀ ਦਾ ਫਿਰ ਜਲਦ
ਸਫਾਇਆ ਜੀ ਸਫਾਇਆ, ਦਿੱਲੀ ਤੋਂ ਬਾਅਦ ਬਸ ਅਸੀਂ ਪੰਜਾਬ 'ਚ ਆ ਹੁਣ ਨਹੀਂ ਅਸੀਂ ਇਹਨਾਂ ਨੂੰ ਰਹਿਣ ਦਿੰਦੇ, ਜੜ੍ਹਾਂ ਪੱਟਾਂਗੇ ਇਹਨਾਂ ਦੀਆਂ, ਬੇਫਿਕਰ ਰਹੋ ਤੁਸੀਂ, ਬੇਫਿਕਰ। ਪੰਜਾਬ ਦੇ ਲੋਕਾਂ ਲਈ ਅਸੀਂ ਲੜਾਈ ਲੜਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੈ, ਗੰਭੀਰਤਾ ਨਾਲ। ਸਿਰ ਤੇ ਪੱਗ ਆ ਭਗਵੰਤ ਮਾਨ ਸਾਹਿਬ, ਇਹ ਗੱਲ ਨਾ ਕਰੋ, ਪੰਜਾਬ ਨਾਲ ਗੱਦਾਰੀ ਨਾ ਕਰੋ। ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਭਰੋਸਾ ਕੀਤਾ ਤੁਹਾਡੇ ਤੇ, ਛੱਡ ਦਿਓ ਇਹ ਕੰਮ। ਹੁਣ ਤੁਸੀਂ ਦਿੱਲੀ ਦੇ ਸਟੇਜਾਂ ਤੇ ਜਾ ਕੇ ਬੋਲ ਰਹੇ ਹੋ, ਹਮਨੇ ਵਾਅਦਾ ਕਰ ਦਿਆ। ਕਿਆ ਯਾਰ ਤੁਸੀਂ ਵਾਅਦਾ ਕੀਤਾ? ਪੰਜਾਬ ਦੇ ਲੋਕ ਤਾਂ ਕੁਰਲਾ ਰਹੇ ਨੇ ਤੁਹਾਡੇ ਪਰ। ਤੁਸੀਂ ਇੱਕ ਵਾਰ ਪੰਜਾਬ ਦੇ ਲੋਕਾਂ ਨੂੰ ਮੌਕਾ ਦੇ ਦਿਓ ਵੀ ਤੁਸੀਂ ਜਾਓ ਵੀ ਦਿੱਲੀ ਪ੍ਰਚਾਰ ਕਰਨ, ਮੈਂ ਤੁਹਾਨੂੰ ਗਰੰਟੀ ਦਿੰਦਾ 70% ਸਾਡੀਆਂ ਮਾਤਾਵਾਂ ਭੈਣਾਂ ਦੀ ਗਿਣਤੀ ਹੋਣੀ ਹੈ ਜਦੋਂ ਉਹ ਜਾਣਗੇ ਬੱਸਾਂ ਭਰ ਕੇ। ਇੱਕ ਵਾਰ ਖੁੱਲ੍ਹ ਤਾਂ ਦਈਏ ਆਪਾਂ, ਪਰ ਉਹਨਾਂ ਨੂੰ ਮੈਨੂੰ ਲੱਗਦਾ ਕੰਨ ਤੇ ਜੂੰ ਸਰਕਣ ਵਾਲੀ ਗੱਲ ਨਹੀਂ ਹੈ। ਭਗਵੰਤ ਮਾਨ ਸਾਹਿਬ ਸੁਪੜਾ ਸਾਫ਼ ਹੋਊਗਾ, ਯਾਦ ਰੱਖਿਓ, ਜ਼ਮਾਨਤਾਂ ਜ਼ਬਤ ਹੋਣਗੀਆਂ ਦਿੱਲੀ ਦੇ ਅੰਦਰ ਤੁਹਾਡੀਆਂ। ਜਿੰਨਾ ਤੁਸੀਂ ਰਾਜ ਭੋਗਣਾ ਸੀ ਭੋਗ ਲਿਆ, ਦਿੱਲੀ ਤੋਂ ਬਾਅਦ ਪੰਜਾਬ ਦੀ ਤਿਆਰੀ ਕਰ ਲਓ। ਪੰਜਾਬ ਦੇ ਲੋਕ ਤਿਆਰ ਨੇ ਤੁਹਾਨੂੰ ਇੱਥੋਂ ਬਾਹਰ ਕੱਢਣ ਦੇ ਲਈ। ਜੇ ਤੁਸੀਂ ਆਪਣੀ ਸੀਟ ਵੀ ਬਚਾ ਗਏ, ਇਹ ਚੈਲੰਜ ਹੈ ਭਾਰਤੀ ਜਨਤਾ ਪਾਰਟੀ ਦੇ ਇੱਕ ਵਰਕਰ ਦਾ, ਇਹ ਚੈਲੰਜ ਹੈ ਤੁਹਾਨੂੰ, ਤੁਸੀਂ ਆਪਣੀ ਸੀਟ ਬਚਾ ਲਿਓ। ਪੰਜਾਬ ਦੇ ਲੋਕਾਂ ਨੇ ਤੁਹਾਨੂੰ ਨਕਾਰਤਾ ਔਰ ਦਿੱਲੀ ਦੇ ਲੋਕਾਂ ਨੇ ਵੀ ਤੁਹਾਨੂੰ ਨਕਾਰ ਦੇਣਾ, ਇਹ ਤੁਹਾਡੇ ਨਾਲ ਮੇਰਾ ਵਾਅਦਾ ਹੈ ਔਰ ਚੈਲੰਜ ਵੀ ਹੈ। ਜਿਹੜੇ ਭਗਵੰਤ ਮਾਨ ਮੁਹੱਲਾ ਕਲੀਨਿਕ ਦਾ ਨਾਮ ਦਿੰਦਾ ਨਾ, ਉਹ ਸੈਂਟਰ ਗਵਰਨਮੈਂਟ ਦਾ ਪੈਸਾ ਸਾਰਾ ਜਨ ਸਦਿਆ ਸੈਂਟਰ ਦੇ ਨਾਮ ਤੇ, ਕੇਂਦਰ ਦੇ ਨਾਮ ਤੇ ਉਹ ਜਿਹੜਾ ਸੈਂਟਰ ਖੋਲ੍ਹਿਆ ਗਿਆ। ਮੈਂ ਸਮਝਦਾ ਕਿ ਭਗਵੰਤ ਮਾਨ ਸਾਹਿਬ ਆਪਣੀਆਂ ਫੋਟੋਆਂ ਲਾਉਣ ਨਾਲ ਕੁਝ ਨਹੀਂ ਹੋਣਾ। ਹੁਣ ਜਿਹੜਾ ਪੈਕੇਜ ਦਿੱਤਾ ਹੈ ਸਿਹਤ ਸਹੂਲਤ ਵਾਸਤੇ, ਹੁਣ ਭਗਵੰਤ ਮਾਨ ਸਾਹਿਬ ਦੇ ਬੋਰਡ ਜਿਹੜੇ ਆਮ ਆਦਮੀ ਕਲੀਨਿਕ ਤੋਂ ਨੇ ਉਤਰਨੇ ਸ਼ੁਰੂ ਹੋ ਗਏ, ਕਿਉਂਕਿ ਸੈਂਟਰ ਦੀ ਸਕੀਮ ਹੈ। ਇਹ ਲੋਕਾਂ ਨੂੰ 2 ਸਾਲ ਗੁੰਮਰਾਹ ਕਰੀ ਗਏ, ਅਸੀਂ ਰੌਲਾ ਤਾਂ ਪਾਇਆ, ਪਰ ਇਹਨੇ ਲੋਕਾਂ ਨੂੰ ਕੈਪਚਰ ਕਰਕੇ ਰੱਖਿਆ ਵੀ ਸ਼ਾਇਦ ਮੁਹੱਲਾ ਕਲੀਨਿਕ ਜਿਹੜੇ ਨੇ ਇਹ ਭਗਵੰਤ ਮਾਨ ਸਰਕਾਰ ਦੇ ਨੇ, ਮਤਲਬ ਪੰਜਾਬ ਸਰਕਾਰ ਦੇ ਨੇ, ਜਦ ਕਿ ਕੇਂਦਰ ਵੱਲੋਂ ਸਾਰਾ ਕੁਝ ਆਉਂਦਾ। ਹੁਣ ਤੱਕ ਜੋ ਚੱਲ ਰਿਹਾ ਇਹ ਮੈਂ ਦੇਖੋ ਸ਼ਹੀਦਾਂ ਧਰਤੀ ਉੱਪਰ ਬੈਠੇ ਹਾਂ, ਕੇਂਦਰ ਸਰਕਾਰ ਵੱਲੋਂ ਚੱਲ ਰਿਹਾ। ਭਗਵੰਤ ਮਾਨ ਨੇ ਕੋਈ ਰੁਪਈਆ, ਅਫੀਸਰ ਸਾਹਿਬਾਨ ਸਭ ਦੁਖੀ ਨੇ, ਉਹ ਇੰਨੇ ਕੁ ਦੁਖੀ ਨੇ, ਤੁਸੀਂ ਗੱਲਾਂ ਛੱਡ ਦਿਓ। ਉੱਥੇ ਕੈਮਰੇ ਲਾਏ ਜਾ ਰਹੇ ਨੇ, ਉਹ ਤੁਸੀਂ ਆਪ ਤਾਂ ਰਿਸ਼ਵਤ ਖਤਮ ਕਰ ਲਓ ਆਪਣੇ ਅੰਦਰੋਂ, ਤੁਸੀਂ ਉਹਨਾਂ ਨੂੰ ਕਿਉਂ, ਉਹ ਤਾਂ ਵਿਚਾਰੇ ਲੋਕਾਂ ਦੇ ਕੰਮ ਕਰ ਰਹੇ ਪ੍ਰਸ਼ਾਸਨ।
ਤੇ ਸਿਕਿਉਰਿਟੀ ਨੂੰ ਲੈ ਕੇ ਗੱਲ ਹੋਈ ਸੀਗੀ ਤੇ ਜਿਹੜੀ ਪੰਜਾਬ ਪੁਲਿਸ ਸੀਗੀ ਉਹਦੀ ਸਿਕਿਉਰਿਟੀ ਵਾਪਸ ਲੈ ਲਈ ਗਈ, ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਕਹਿ ਰਹੀ ਕਿ ਭਾਜਪਾ ਦੇ ਵੱਲੋਂ ਜਿਹੜਾ ਕਿ ਜਾਨੋਂ ਮਾਰਨ ਦੀ ਕੋਸ਼ਿਸ਼ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਕੀਤੀ ਜਾ।
ਕੀ ਨੇ ਕੇਜਰੀਵਾਲ, ਕੀ ਨੇ ਦੱਸੋ? ਮੁੱਖ ਮੰਤਰੀ ਨੇ, ਮਿਨਿਸਟਰ ਨੇ, ਕੁਛ ਵੀ ਨਹੀਂ ਹੈਗੇ ਉਹ। ਸਭ ਕੋ ਮੁੱਖ ਮੰਤਰੀ ਹੋਣਗੇ, ਕੋਈ ਗੱਲ ਨਹੀਂ, ਪਰ ਅੱਜ ਤਾਂ ਕੁਛ ਨਹੀਂ ਨਾ ਪ੍ਰੋਟੋਕੋਲ 'ਚ। ਪਰ ਫਿਰ ਵੀ ਜੇ ਪੰਜਾਬ ਦੀ ਸਿਕਿਉਰਿਟੀ ਉਹਨਾਂ ਨੂੰ, ਜੇ ਸੈਂਟਰਲ ਗਵਰਨਮੈਂਟ ਦੀ ਵੀ ਸਿਕਿਉਰਿਟੀ ਉਹਨਾਂ ਦੇ ਨਾਲ ਚੱਲਦੀ ਹੈ, Z+ security ਹੈ ਮੈਨੂੰ ਲੱਗਦਾ ਉਹਨਾਂ ਦੇ ਨਾਲ, ਜੇ ਉਹ ਚੱਲਦੀ ਹੈ ਤਾਂ ਕੀ ਖਤਰਾ ਉਹਨਾਂ ਨੂੰ ਪਿਆ? ਉਹ ਤਾਂ ਕਹਿੰਦੇ ਸੀ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਅਸੀਂ ਕੋਈ ਸਿਕਿਉਰਿਟੀ ਨਹੀਂ ਲੈਣੀ, ਕੋਈ ਬੰਗਲਾ ਨਹੀਂ ਲੈਣਾ। ਮੈਂ ਸਮਝਦਾ ਜਿੰਨੀ ਸਿਕਿਉਰਿਟੀ ਥਾਣੇ 'ਚ ਬੰਦੇ ਨਹੀਂ ਦਿਖਦੇ, ਸਿਕਿਉਰਿਟੀ ਸਾਰੀ ਇਹ ਚੱਕੀ ਫਿਰਦੇ ਨੇ, ਇਹਨਾਂ ਦੇ ਮੰਤਰੀ, ਇਹਨਾਂ ਦੇ MLA, ਇਹਨਾਂ ਦੇ ਮਿਨਿਸਟਰ। ਮੈਂ ਕਹਿੰਦਾ ਜੀ ਕੋਈ ਬੰਦਾ ਛੱਡਿਆ ਨਹੀਂ, ਇਹਨਾਂ ਦੇ ਭਾਈ, ਇਹਨਾਂ ਦੀਆਂ ਭਰਜਾਈਆਂ, ਇਹਨਾਂ ਦੇ ਸਾਰੇ ਖਾਨਦਾਨ ਸਿਕਿਉਰਿਟੀ ਚੱਕੀ ਫਿਰਦੇ
ਤੇ ਤੁਸੀਂ ਕਿਹਾ ਹੈ ਕਿ ਜਿਹੜੀ ਭਾਜਪਾ ਦੀ ਪਾਰਟੀ ਆ ਉਹ ਹਮੇਸ਼ਾ ਲੋਕਾਂ ਦੇ ਨਾਲ ਖੜੀ ਆ, ਤਾਂ ਪੰਜਾਬ ਦੇ ਵਿੱਚ ਕਿਸਾਨ ਵੀ ਰੁਲ ਰਿਹਾ ਤੇ ਕੀ ਲੱਗਦਾ ਨਹੀਂਗਾ ਕਿ ਹੁਣ ਪੰਜਾਬ ਦੇ ਕਿਸਾਨਾਂ ਨੂੰ ਜਿਹੜੀ ਕਿ ਉਹਨਾਂ ਦੀਆਂ ਮੰਗਾਂ ਨੇ ਪੂਰੀਆਂ ਕਰਨੀਆਂ ਚਾਹੀਦੀਆਂ?
ਜੀ। ਹਾਂ, ਗਰੰਟੀ ਲਈ ਸੀ ਭਗਵੰਤ ਮਾਨ ਸਾਹਿਬ ਨੇ ਕਿ ਵੀ MSP ਮੇਰੀ ਸਰਕਾਰ ਬਣਾਓ, ਮੈਂ MSP ਦਊਂਗੀ। ਉਹ ਇੱਕ ਮੰਤਰੀ ਤੋਂ ਉਤਾਰਤਾ ਉਹਨਾਂ ਨੂੰ, ਅਨਮੋਲ ਮਾਨ MLA ਨੂੰ। ਉਹ MLA ਨੇ ਹੁਣ ਖਰੜ ਤੋਂ, ਉਹਨਾਂ ਨੇ ਵੀ ਕਿਹਾ ਸੀ, ਕਹਿੰਦੇ ਮੈਂ 5 ਮਿੰਟ 'ਚ ਚੁਟਕੀਆਂ ਮਾਰਨ ਵਾਲੀ ਜਿਹੜੀ ਸਾਡੀ ਭੈਣ ਆ। ਭਗਵੰਤ ਮਾਨ ਸਾਹਿਬ ਨੇ ਵੀ ਕਿਹਾ ਵੀ ਸਾਡੀ ਸਰਕਾਰ ਬਣਾਓ, ਅਸੀਂ ਤੁਹਾਨੂੰ ਸਾਰੀਆਂ ਫਸਲਾਂ ਤੇ MSP ਦੇਵਾਂਗੇ। ਦੋ ਹਰਿਆਣੇ ਦੇ ਵਿੱਚ ਦੇ ਨਹੀਂ ਰਹੇ ਮੁੱਖ ਮੰਤਰੀ, ਦੱਸੋ ਮੈਨੂੰ ਭਗਵੰਤ ਮਾਨ ਸਾਹਿਬ ਤੁਸੀਂ ਕਿਉਂ ਨਹੀਂ ਦੇ ਰਹੇ? ਕਿਸਾਨਾਂ ਨੂੰ BJP ਦੇ ਖਿਲਾਫ ਤੁਸੀਂ ਕਰ ਰਹੇ ਹੋ, ਤੁਸੀਂ ਕਿਉਂ ਨਹੀਂ ਦੇ ਰਹੇ? ਇੱਕ ਦਿਨ ਵੀ ਤੁਸੀਂ ਗਏ ਉੱਥੇ? ਠੀਕ ਹੈ, ਸਾਡੇ ਤੁਸੀਂ ਕਿਸਾਨ ਵਿਰੋਧੀ ਬਣਾ ਰਹੇ ਹੋ, ਤੁਸੀਂ ਕਦੋਂ ਗਏ ਹੋ? ਤੁਹਾਡੇ ਮੰਤਰੀ ਕਦੋਂ ਗਏ ਨੇ? ਔਰ ਗਏ ਨੇ ਵੀ ਫੋਟੋ ਖਿਚਾ ਕੇ ਮੁੜਿਆ, ਦੇ ਕੇ ਕੀ ਆਏ ਹੋ? ਵਾਅਦਾ ਕੀ ਕਰਕੇ ਆਏ ਹੋ? ਕੀਤਾ ਕੀ ਹੈ ਤੁਸੀਂ ਕਿਸਾਨਾਂ ਵਾਸਤੇ, ਮੈਨੂੰ ਦੱਸ ਤਾਂ ਦਿਓ।
ਡੱਲੇਵਾਲ ਸਾਹਿਬ ਨੂੰ 65 ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ, ਉਹ ਕਹਿੰਦੇ ਵੀ ਮੈਂ ਆਪਣਾ ਮਰਨ ਵਰਤ ਨਹੀਂ ਤੋੜੂੰਗਾ, ਮੈਡੀਕਲ ਟਰੀਟਮੈਂਟ ਜਿਹੜੇ ਲਏ ਜਾਣਗੇ। ਪੰਜਾਬ ਸਰਕਾਰ ਕਹਿੰਦੀ ਅਸੀਂ ਕਿਸਾਨਾਂ ਦੇ ਨਾਲ ਹੈ, ਸਾਰਾ ਹੀ ਮਸਲਾ ਕੇਂਦਰ ਨਾਲ ਜੁੜਿਆ ਹੋਇਆ।
ਚਲੋ ਇਹ ਕੁਛ ਨਾ ਕੁਛ ਤਾਂ ਕਰਨ, ਲੈ ਅੱਜ ਕਰ ਦੇਣਾ ਅਨਾਉਂਸ ਵੀ ਅਸੀਂ ਕੁਛ ਫਸਲਾਂ ਦੇ MSP ਦੇਵਾਂਗੇ। ਚਲੋ ਅਸੀਂ ਕਰਦੇ ਹਾਂ ਗੱਲ। ਸਾਡੀ ਜਿੱਥੇ ਸਾਡੇ ਮਾਣਯੋਗ ਸਾਡੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਜੀ, ਉਹਨਾਂ ਨੇ ਵੀ ਕਿਹਾ ਵੀ ਬੋਲੋ ਮੈਨੂੰ ਕਿੱਥੇ ਲੈ ਕੇ ਜਾਣਾ, ਜੇ ਮੈਂ ਪੰਜਾਬ ਦਾ ਮੰਤਰੀ ਹਾਂ ਤਾਂ ਮੈਨੂੰ ਲੈ ਜਾਓ, ਬੋਲੋ ਕਿੱਥੇ ਲੈ ਕੇ ਜਾਣਾ। ਇਹ ਝੂਠੇ ਨੇ ਮੈਡਮ, ਇਹਨਾਂ ਕੋਲ ਕੁਛ ਵੀ ਨਹੀਂ ਹੈ, ਗੱਲਾਂ ਨੇ, ਗੱਲਾਂ ਕਰਨ ਸੁਖਾਲੀਆਂ, ਔਖੇ ਪਾਲਣੇ ਬੋਲ। ਭਗਵੰਤ ਮਾਨ ਸਾਹਿਬ ਗੱਲਾਂ ਨੇ ਤੁਹਾਡੇ ਕੋਲ, ਕਰੀ ਜਾਓ, ਲੋਕਾਂ ਨੂੰ ਤੁਹਾਡੇ ਪਰ ਯਕੀਨ ਨਹੀਂ ਹੈ। ਤੁਸੀਂ ਕਿਸਾਨਾਂ ਨੂੰ ਨਾਲ ਜੋੜਨ ਦੀ ਗੱਲ ਕਰਦੇ ਹੋ ਨਾ, ਇੱਕ ਕਿਸਾਨ ਵੀ ਤੁਹਾਡੇ ਨਾਲ ਹੈ ਨਹੀਂ, ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ।
ਜੇ ਕਿਸਾਨਾਂ ਦੇ ਨਾਲ ਭਾਜਪਾ ਖੜੀ ਆ ਤਾਂ ਫਿਰ ਭਾਜਪਾ ਦਾ ਬਾਰ-ਬਾਰ ਕਿਸਾਨ ਵਿਰੋਧ ਕਿਉਂ ਕਰ ਰਹੇ ਨੇ?
ਭਾਜਪਾ ਦਾ ਨਹੀਂ ਕਰ ਰਹੇ, ਇਹ ਪੰਜਾਬ ਦੇ ਵਿੱਚ ਬੈਠੇ ਨੇ ਕਿਸਾਨ, ਤੁਹਾਨੂੰ ਪਤਾ ਹੋਣਾ ਸ਼ੰਭੂ ਬਾਰਡਰ ਤੇ, ਉਹ ਪੰਜਾਬ ਦੀ ਹਦੂਦ ਹੈ, ਪੰਜਾਬ ਦੇ ਵਿੱਚ ਬੈਠੇ ਨੇ। ਕਿ ਇਹ ਕੇਜਰੀਵਾਲ ਨੂੰ ਲੈ ਕੇ ਨਾਲ ਆਪਣੇ ਜਿਹੜੇ ਸੁਪਰੀਮੋ ਨੇ, ਮੁੱਖ ਮੰਤਰੀ ਵਾਲੀ ਪਾਵਰ ਤਾਂ ਕੇਜਰੀਵਾਲ ਕੋਲ ਹੀ ਹੈ ਨਾ, ਭਗਵੰਤ ਮਾਨ ਡੰਮੀ ਇੱਕ ਸੀਐਮ ਦਾ ਕੰਮ ਕਰ ਰਹੇ ਨੇ। ਉਹ ਲੈ ਕੇ ਜਾਣ ਤੇ ਕੇਜਰੀਵਾਲ ਨੂੰ ਮਨਾਉਣ ਮੰਗਾਂ, ਉੱਥੇ ਐਮਐਸਪੀ ਦੀ ਗਰੰਟੀ ਦੇਣ, ਸਾਡੇ ਲੈ ਕੇ ਜੋ ਗੱਲ ਹੈ ਸਾਨੂੰ ਦੱਸਣ, ਅਸੀਂ ਕਰਾਂਗੇ, ਕੋਈ ਗੱਲ ਨਹੀਂ ਮੈਡਮ। ਕੌਣ ਚਾਹੁੰਦਾ? ਦੇਖੋ ਜੀ, ਕਿਸਾਨ ਸਾਡਾ ਅੰਨਦਾਤਾ ਹੈ, ਅਸੀਂ ਕਿਸਾਨਾਂ ਦਾ ਸਤਿਕਾਰ ਕਰਦੇ ਹਾਂ। ਹੁਣ ਸਾਡੇ ਸਿੰਘ ਸਭਾ ਲੱਗੀ, ਕਿਸਾਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ, ਹਰ ਜਗ੍ਹਾ 'ਤੇ ਲੰਗਰ ਲਾਏ ਨੇ ਉਹ ਕਿਸਾਨ ਵੱਲੋਂ, ਔਰ ਸਾਰੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਉਹਨਾਂ ਵੱਲੋਂ ਲਗਾਏ ਜਾਂਦੇ ਨੇ। ਅਸੀਂ ਸਤਿਕਾਰ ਕਰਦੇ ਹਾਂ, ਅਸੀਂ ਸ਼ਹੀਦਾਂ ਦੀ ਧਰਤੀ ਤੋਂ ਆਉਂਦੇ ਹਾਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਸਾਡੇ ਮਨ 'ਚ ਕੋਈ ਰੋਸ ਨਹੀਂ ਕਿਸਾਨਾਂ ਪ੍ਰਤੀ। ਉਹ ਸਾਨੂੰ ਕੁਛ ਕਹਿ ਸਕਦੇ ਨੇ, ਅਸੀਂ ਉਹਨਾਂ ਨੂੰ ਕੁਛ ਕਹਿ ਸਕਦੇ, ਸਾਡੇ ਅੰਨਦਾਤਾ ਨੇ, ਅਸੀਂ ਰਿਸਪੈਕਟ ਕਰਦੇ ਹਾਂ ਉਹਨਾਂ ਦੀ, ਠੀਕ ਹੈ ਜੀ। ਸਾਨੂੰ ਰੋਟੀ ਦਿੰਦੇ ਨੇ, ਕੋਈ ਗੱਲ ਨਹੀਂ, ਸਤਿਕਾਰਯੋਗ ਨੇ। ਭਗਵੰਤ ਮਾਨ ਸਾਹਿਬ ਕੁਛ ਕਰਨ ਉਹਨਾਂ ਦੇ ਲਈ ਕੇਂਦਰ ਤਿਆਰ ਬੈਠੀ ਹੈ, ਕੇਂਦਰ ਦੇ ਵਜ਼ੀਰ ਤਿਆਰ ਬੈਠੇ ਨੇ, ਖੇਤੀਬਾੜੀ ਮੰਤਰੀ ਤਿਆਰ ਬੈਠੇ ਨੇ, ਜਦੋਂ ਕਹਿਣ ਉਦੋਂ ਗੱਲ ਕਰਨ ਨੂੰ ਤਿਆਰ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪੰਜਾਬ ਦੀ ਸਥਿਤੀ ਤੇ ਦਿੱਲੀ ਦੀਆਂ ਚੋਣਾਂ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ ਤੇ ਅੱਜ ਸਾਡੇ ਨਾਲ ਮੌਜੂਦ ਨੇ ਬੀਜੇਪੀ ਦੇ ਲੀਡਰ ਕੁਲਦੀਪ ਸਿੰਘ ਸਿੱਧੂਪੁਰ, ਤੇ ਕਾਫੀ ਉਹ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ ਤੇ ਬਹੁਤ ਜਿਹੜੀ ਕਿ ਹੱਲਾਸ਼ੇਰੀ ਬੀਜੇਪੀ ਨੂੰ ਦਿੱਤੀ ਜਾ ਰਹੀ ਹੈ। ਤੇ ਖਾਸ ਕਰਕੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਲੋਕਾਂ ਨੂੰ ਜਾ ਜਾ ਕੇ ਬੀਜੇਪੀ ਦੇ ਜਿਹੜੇ ਕੰਮ ਨੇ ਪ੍ਰਚਾਰ ਲਗਾਤਾਰ ਉਹਨਾਂ ਦੇ ਵੱਲੋਂ ਦਿੱਲੀ ਦੀਆਂ ਚੋਣਾਂ ਨੂੰ ਲੈ ਕੇ ਵੀ ਕੀਤਾ ਜਾ ਰਿਹਾ ਤੇ ਬੀਜੇਪੀ ਦੇ ਕੰਮ ਵੀ ਗਿਣਾਏ ਜਾ ਰਹੇ ਨੇ। ਤੇ ਅੱਜ ਸਾਡੇ ਨਾਲ ਮੌਜੂਦ ਨੇ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਮੈਮ ਤੁਹਾਡਾ
ਜੀ। ਪਹਿਲਾਂ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ ਸਥਿਤੀ ਨੂੰ ਲੈ ਕੇ।
ਜੀ।
ਜਿਸ ਤਰ੍ਹਾਂ ਬੀਤੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਆ ਕਿ ਅੰਬੇਦਕਰ ਸਾਹਿਬ ਦੀ ਜਿਹੜੀ ਕਿ ਬੁੱਤ ਆ ਉਹ ਤੋੜਿਆ ਗਿਆ, ਕਿਸ ਤਰ੍ਹਾਂ ਪੰਜਾਬ ਦੀ ਸਥਿਤੀ ਨੂੰ ਦੇਖਦੇ ਹੋ? ਕਿਉਂਕਿ ਹਜੇ ਤੱਕ ਜਿਹੜੀਆਂ ਹਾਲਾਤ ਚੱਲ ਰਹੇ ਨੇ ਮੈਨੂੰ ਲੱਗਦਾ ਦਿਨੋਂ ਦਿਨ ਖਰਾਬ ਹੁੰਦੇ ਜਾ ਰਹੇ ਨੇ।
ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਮੈਂ ਸਮਝਦਾ ਉਦੋਂ ਦੇ ਜਿਹੜੇ ਹਾਲਾਤ ਨੇ ਪੰਜਾਬ ਦੇ ਬਦਤਰ ਹੋ ਚੁੱਕੇ ਨੇ। ਕਿਉਂਕਿ ਜੇ ਨਸ਼ੇ ਦੀ ਗੱਲ ਕਰੀਏ ਤਾਂ ਨਸ਼ੇ ਉੱਥੇ ਤੱਕ ਪਹੁੰਚ ਗਿਆ, ਹਰ ਘਰ ਦੇ ਵਿੱਚ ਨਸ਼ਾ ਘਰ ਕਰ ਚੁੱਕਿਆ ਆਪਣਾ। ਉਸ ਤੋਂ ਬਾਅਦ ਜੇਕਰ ਲੁੱਟਾਂ ਖੋਹਾਂ ਦੀ ਗੱਲ ਕਰੀਏ, ਕਤਲੇਆਮ ਦੀ ਗੱਲ ਕਰੀਏ, ਸ਼ਰੇਆਮ ਪੰਜਾਬ ਉਹ ਸਟੇਟ ਬਣ ਗਿਆ ਜਿਹਨੂੰ ਯੂਪੀ ਦਾ ਜਦੋਂ ਪਹਿਲਾਂ ਕਹਿੰਦੇ ਹੁੰਦੇ ਸੀ ਨਾ ਵੀ ਯੂਪੀ ਹੈ ਜੀ, ਯੂਪੀ 'ਚ ਨਾ ਜਾਇਓ, ਬਹੁਤ ਉੱਥੇ ਹਾਲਾਤ ਖਰਾਬ ਨੇ, ਉਹ ਪੰਜਾਬ ਬਣ ਗਿਆ ਅੱਜ। ਹੁਣ ਰਹਿੰਦੀਆਂ ਸਾਡੀਆਂ ਜਿਹੜੀਆਂ ਮਰਿਆਦਾ ਨੇ, ਜਿਹਦੇ ਨਾਲ ਬੰਦਾ ਜੁੜਿਆ, ਆਸਥਾ ਜੁੜੀ ਹੋਈ ਹੈ, ਸਾਡੇ ਐਸੀ ਸਮਾਜ ਦੇ ਲੋਕ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਜਿਨ੍ਹਾਂ ਨੇ ਵੱਡਾ ਬਲੀਦਾਨ ਦੇ ਕੇ ਸਾਨੂੰ ਇੱਥੇ ਸਮਾਜ ਦੇ ਵਿੱਚ ਰਹਿਣ ਦਾ ਹੱਕ ਅਦਾ ਕੀਤਾ, ਉਹਨਾਂ ਨੇ ਬੜੀ ਸੰਘਰਸ਼ ਕਰਕੇ ਸਾਨੂੰ ਲੋਕਾਂ ਨੂੰ ਉੱਪਰ ਚੁੱਕਣ ਦਾ ਕੰਮ ਕੀਤਾ। ਅੱਜ ਪੰਜਾਬ ਦੇ ਅੰਦਰ ਸ਼ਰਾਰਤੀ ਅਨਸਰਾਂ ਵੱਲੋਂ ਉਹਨਾਂ ਦਾ ਬੁੱਤ ਨੂੰ ਤੋੜਨ ਦਾ ਯਤਨ ਕੀਤਾ ਗਿਆ, ਜਿਹੜਾ ਕਿ ਸ਼ਰੇਆਮ ਇੱਕ ਵੱਡੇ ਸ਼ਹਿਰ ਦੇ ਵਿੱਚ ਅੰਮ੍ਰਿਤਸਰ ਇੱਕ ਉਹ ਨਾਮ ਹੈ ਜਿਹਦਾ ਕਿ ਪੂਰੇ ਵਰਲਡ ਦੇ ਵਿੱਚ ਨਾਮ ਹੈ। ਉਸ ਧਰਤੀ ਦੇ ਉੱਪਰ ਐਡਾ ਵੱਡਾ ਅਪਰਾਧ ਹੋਣਾ, ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ, ਉਹ ਸੁੱਤੇ ਪਏ ਨੇ। ਉਹਨਾਂ ਦੇ ਉੱਥੋਂ ਦੇ ਮਿਨਿਸਟਰ ਨੇ, ਇੱਕ ਇੱਕ ਨਹੀਂ ਦੋ ਦੋ, ਉਹ ਜ਼ਿਲ੍ਹੇ ਵਿੱਚ ਦੋ ਦੋ ਤਿੰਨ ਤਿੰਨ ਮੰਤਰੀ ਨੇ। ਕੀ ਗੱਲ ਬਈ, ਜੇ ਇਸ ਤਰ੍ਹਾਂ ਦੀਆਂ ਉੱਥੇ ਘਟਨਾਵਾਂ ਹੋ ਰਹੀਆਂ ਨੇ, ਮੈਂ ਸਮਝਦਾ ਕੋਈ ਬੰਦਾ ਸੁਰੱਖਿਅਤ ਨਹੀਂ ਹੈ।
ਜਿਸ ਤਰ੍ਹਾਂ ਮੈਂ ਕਹਿ ਰਹੀ ਗੱਲ ਕਰੀਏ ਕਿ ਦਿੱਲੀ ਦੀਆਂ ਚੋਣਾਂ ਦੇ ਵਿੱਚ, ਤੇ ਜਦੋਂ ਪੰਜਾਬ ਦੀਆਂ ਚੋਣਾਂ ਆਉਂਦੀਆਂ ਨੇ ਉਦੋਂ ਵੀ ਤੁਸੀਂ ਬਹੁਤ ਹੱਲਾਸ਼ੇਰੀ ਦੇ ਰਹੇ ਹੋ, ਤੇ ਅੱਜ ਬੀਜੇਪੀ ਦੀਆਂ ਜਿਹੜੀਆਂ ਚੋਣਾਂ ਦਿੱਲੀ ਦੇ ਵਿੱਚ ਵੀ ਚੱਲ ਰਹੀਆਂ ਨੇ, ਤੁਹਾਨੂੰ ਲੱਗਦਾ ਹੈ ਕਿ ਦਿੱਲੀ ਦਾ ਦਿਲ ਬੀਜੇਪੀ ਜਿੱਤੂਗੀ?
ਦੇਖੋ, ਗੱਲ ਇਹ ਹੈ, ਅਸੀਂ ਪਹਿਲਾਂ ਵੀ ਪਾਰਲੀਮੈਂਟ ਦੇ ਜਿਹੜੇ ਹੁਣੇ ਚੋਣਾਂ ਹੋਈਆਂ ਨੇ, ਜਿੱਥੇ ਨਰਿੰਦਰ ਮੋਦੀ ਜੀ ਤੀਜੀ ਵਾਰ ਪ੍ਰਧਾਨ ਮੰਤਰੀ ਬਣੇ ਨੇ, 7 ਦੀਆਂ 7 ਪਾਰਲੀਮੈਂਟ ਸੀਟਾਂ ਅਸੀਂ ਦਿੱਲੀ ਤੋਂ ਜਿੱਤੇ ਹਾਂ। ਲੋਕਾਂ ਦਾ ਜਿਹੜਾ ਮਨ ਹੈ ਇਸ ਵਾਰ ਭਾਰਤੀ ਜਨਤਾ ਪਾਰਟੀ ਦੇ ਵੱਲ ਹੈ, ਕਿਉਂਕਿ ਲੋਕ ਉਹ ਜਾਣਦੇ ਨੇ ਸਭ ਕੁਝ, ਕਿਉਂਕਿ ਇੱਕੋ ਇੱਕ ਪਾਰਟੀ ਹੈ ਭਾਰਤੀ ਜਨਤਾ ਪਾਰਟੀ ਜਿਹੜੀ ਕਿ ਇਨਸਾਫ ਦੇ ਸਕਦੀ ਹੈ। ਸਾਡੇ ਜਿਹੜੇ ਵਾਅਦੇ ਅਸੀਂ ਲੋਕਾਂ ਨਾਲ ਕਰਾਂਗੇ ਉਹ ਅਸੀਂ ਪੂਰੇ ਕਰਨ ਦੇ ਕਾਬਿਲ ਹੈਗੇ ਹਾਂ, ਕਿਉਂਕਿ ਸਾਡੀ ਸੈਂਟਰ ਦੇ ਵਿੱਚ ਸਰਕਾਰ ਹੈ, ਸਭ ਕੁਝ ਸੈਂਟਰ ਤੋਂ ਆਉਂਦਾ, ਤੁਸੀਂ ਆਪ ਸਿਆਣੇ ਹੋ। ਪਰ ਅਰਵਿੰਦ ਕੇਜਰੀਵਾਲ ਨੇ, ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ, ਉੱਥੇ ਤੁਸੀਂ ਸ਼ਹੀਦਾਂ ਦੀ ਧਰਤੀ 'ਤੇ ਜਾ ਜਾ ਕੇ ਉੱਥੇ ਪੰਜਾਬ ਦੇ ਵਿੱਚ ਕਸਮਾਂ ਖਾਧੀਆਂ ਨੇ ਸਾਡੀਆਂ ਮਾਤਾਵਾਂ ਭੈਣਾਂ ਦੇ ਨਾਲ ਹਜ਼ਾਰ ਹਜ਼ਾਰ ਰੁਪਏ ਦੀਆਂ, ਹੋਰ ਵਾਅਦੇ ਤੁਸੀਂ ਬੜੇ ਕੀਤੇ ਨੇ, ਪੰਜਾਬ 'ਚ ਨਸ਼ਾ ਖਤਮ ਕਰਨ ਦੀ ਗੱਲ ਕੀਤੀ ਹੈ, ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਕੀਤੀ ਹੈ, ਕੀ ਉਹ ਪੰਜਾਬ ਦੇ ਵਿੱਚ ਵਾਅਦੇ ਪੂਰੇ ਹੋ ਗਏ ਨੇ? ਜੇਕਰ ਉਹ ਵਾਅਦੇ ਪੂਰੇ ਹੋ ਗਏ ਨੇ ਤਾਂ ਮੈਂ ਭਾਰਤੀ ਜਨਤਾ ਪਾਰਟੀ ਨੂੰ ਉੱਥੇ ਮੀਡੀਆ ਦੇ ਵਿੱਚ ਰੂਬਰੂ ਹੋ ਕੇ ਕਹਿ ਦੇਣਾ ਵੀ ਬਾਈ ਪੰਜਾਬ ਦੇ ਵਿੱਚ ਸਾਰੇ ਵਾਅਦੇ ਪੂਰੇ ਹੋ ਗਏ, ਆਮ ਆਦਮੀ ਪਾਰਟੀ ਵਾਅਦੇ ਪੂਰੇ ਕਰਨ ਵਾਲੀ ਪਾਰਟੀ ਹੈ। ਜੇ ਇੱਕ ਵਾਅਦਾ ਪੂਰਾ ਹੋਇਆ ਨਹੀਂ, ਅਸੀਂ ਗੱਲਾਂ ਕਰਦੇ ਹਾਂ, ਉੱਥੇ ਜਾ ਕੇ ਫਿਰ ਝੂਠ ਬੋਲਦੇ ਨੇ। ਸਿਰ ਤੇ ਪੱਗ ਆ ਭਗਵੰਤ ਮਾਨ ਸਾਹਿਬ, ਇਹ ਗੱਲ ਨਾ ਕਰੋ, ਪੰਜਾਬ ਨਾਲ ਗੱਦਾਰੀ ਨਾ ਕਰੋ। ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਭਰੋਸਾ ਕੀਤਾ ਤੁਹਾਡੇ ਤੇ, ਛੱਡ ਦਿਓ ਇਹ ਕੰਮ। ਹੁਣ ਤੁਸੀਂ ਦਿੱਲੀ ਦੇ ਸਟੇਜਾਂ ਤੇ ਜਾ ਕੇ ਬੋਲ ਰਹੇ ਹੋ ਹਮਨੇ ਵਾਅਦਾ ਕਰ ਦਿਆ। ਕਿਆ ਯਾਰ ਤੁਸੀਂ ਵਾਅਦਾ ਕੀਤਾ? ਪੰਜਾਬ ਦੇ ਲੋਕ ਤਾਂ ਕੁਰਲਾ ਰਹੇ ਨੇ ਤੁਹਾਡੇ ਪਰ। ਤੁਸੀਂ ਇੱਕ ਵਾਰ ਪੰਜਾਬ ਦੇ ਲੋਕਾਂ ਨੂੰ ਮੌਕਾ ਦੇ ਦਿਓ ਵੀ ਤੁਸੀਂ ਜਾਓ ਵੀ ਦਿੱਲੀ ਪ੍ਰਚਾਰ ਕਰਨ, ਮੈਂ ਤੁਹਾਨੂੰ ਗਰੰਟੀ ਦਿੰਦਾ 70% ਸਾਡੀਆਂ ਮਾਤਾਵਾਂ ਭੈਣਾਂ ਦੀ ਗਿਣਤੀ ਹੋਣੀ ਹੈ ਜਦੋਂ ਉਹ ਜਾਣਗੇ ਬੱਸਾਂ ਭਰ ਕੇ। ਇੱਕ ਵਾਰ ਖੁੱਲ੍ਹ ਤਾਂ ਦਈਏ ਆਪਾਂ, ਪਰ ਉਹਨਾਂ ਨੂੰ ਮੈਨੂੰ ਲੱਗਦਾ ਕੰਨ ਤੇ ਜੂੰ ਸਰਕਣ ਵਾਲੀ ਗੱਲ ਨਹੀਂ ਹੈ। ਭਗਵੰਤ ਮਾਨ ਸਾਹਿਬ, ਸੁਪੜਾ ਸਾਫ਼ ਹੋਊਗਾ, ਯਾਦ ਰੱਖਿਓ, ਜ਼ਮਾਨਤਾਂ ਜ਼ਬਤ ਹੋਣਗੀਆਂ ਦਿੱਲੀ ਦੇ ਅੰਦਰ ਤੁਹਾਡੀਆਂ। ਜਿੰਨਾ ਤੁਸੀਂ ਰਾਜ ਭੋਗਣਾ ਸੀ ਭੋਗ ਲਿਆ, ਦਿੱਲੀ ਤੋਂ ਬਾਅਦ ਪੰਜਾਬ ਦੀ ਤਿਆਰੀ ਕਰ ਲਓ। ਪੰਜਾਬ ਦੇ ਲੋਕ ਤਿਆਰ ਨੇ ਤੁਹਾਨੂੰ ਇੱਥੋਂ ਬਾਹਰ ਕੱਢਣ ਦੇ ਲਈ। ਜੇ ਤੁਸੀਂ ਆਪਣੀ ਸੀਟ ਵੀ ਬਚਾ ਗਏ, ਇਹ ਚੈਲੰਜ ਹੈ ਭਾਰਤੀ ਜਨਤਾ ਪਾਰਟੀ ਦੇ ਇੱਕ ਵਰਕਰ ਦਾ, ਇਹ ਚੈਲੰਜ ਹੈ ਤੁਹਾਨੂੰ, ਤੁਸੀਂ ਆਪਣੀ ਸੀਟ ਬਚਾ ਲਿਓ। ਪੰਜਾਬ ਦੇ ਲੋਕਾਂ ਨੇ ਤੁਹਾਨੂੰ ਨਕਾਰਤਾ ਔਰ ਦਿੱਲੀ ਦੇ ਲੋਕਾਂ ਨੇ ਵੀ ਤੁਹਾਨੂੰ ਨਕਾਰ ਦੇਣਾ, ਇਹ ਤੁਹਾਡੇ ਨਾਲ ਮੇਰਾ ਵਾਅਦਾ ਹੈ ਔਰ ਚੈਲੰਜ ਵੀ ਹੈ।
ਝੁੱਗੀਆਂ ਝੌਂਪੜੀਆਂ ਵਾਲੇ ਲੋਕਾਂ ਨਾਲ ਉੱਥੇ ਮੈਡਮ ਜੇ ਤੁਸੀਂ ਪਾਣੀ ਦੀ ਗੱਲ ਕਰੋ, ਮੈਂ ਖੁਦ ਦੇਖ ਕੇ ਆਇਆ, ਮੈਨੂੰ ਵਿਧਾਨ ਸਭਾ ਆਦਰਸ਼ ਨਗਰ ਦਾ ਪਾਰਟੀ ਨੇ ਪ੍ਰਭਾਰੀ ਲਾਇਆ, ਭਾਰਤੀ ਜਨਤਾ ਪਾਰਟੀ ਨੇ। ਮੈਨੂੰ 2 ਮਹੀਨੇ ਹੋ ਗਏ ਮੈਂ ਦਿੱਲੀ ਦੇ ਅੰਦਰ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਗਰੀਬ ਲੋਕਾਂ ਦੇ ਨਾਲ ਪਾਣੀ ਮਾਫੀਆ, ਟੈਂਕਰ ਮਾਫੀਆ ਕਹਿੰਦੇ ਨੇ ਦਿੱਲੀ ਦੇ ਵਿੱਚ ਉਹਨੂੰ। ਟੈਂਕਰ ਮਾਫੀਆ 20-20 ਰੁਪਏ ਦੀ ਬੋਤਲ ਵਿਕ ਰਹੀ ਹੈ ਪਾਣੀ ਪੀਣ ਵਾਲੀ, ਉਹੀ ਪੀਂਦੇ ਨੇ, ਉਹਦੇ ਨਾਲ ਖਾਣਾ ਬਣਾਉਂਦੇ ਨੇ, ਉਹਦੇ ਨਾਲ ਹੀ ਮੂੰਹ ਧੋਂਦੇ ਨੇ। ਕੀ ਕਰਨ ਉਹ ਗਰੀਬ ਵਿਚਾਰੇ? ਝੁੱਗੀਆਂ ਝੌਂਪੜੀਆਂ ਅੰਦਰ ਬਹੁਤ ਬੁਰਾ ਹਾਲ ਹੈ। ਉਹਨਾਂ ਨੂੰ ਗਰੀਬਾਂ ਨੂੰ ਧਮਕਾਇਆ ਜਾਂਦਾ ਵੀ ਮੋਦੀ ਜੀ ਕਹਿੰਦੇ ਨੇ ਵੀ ਤੁਹਾਡੀਆਂ ਝੁੱਗੀਆਂ ਤੁੜਵਾਵਾਂਗੇ। ਦੱਸੋ, ਜਿਹੜੇ ਬੰਦੇ ਦਾ ਆਪਣਾ ਘਰ ਨਹੀਂ ਹੈ, ਉਹਨੇ ਘਰ 1675 ਘਰ ਹੁਣ ਬਣਾ ਕੇ ਦਿੱਤੇ ਫਲੈਟ ਗਰੀਬਾਂ ਨੂੰ, ਝੁੱਗੀਆਂ ਤੋਂ ਚੱਕ ਕੇ ਫਲੈਟਾਂ ਦੇ ਵਿੱਚ ਲੈ ਆਇਆ ਨਰਿੰਦਰ ਮੋਦੀ। ਕੀ ਉਹ ਗਰੀਬਾਂ ਦੀ ਝੁੱਗੀਆਂ ਤੁੜਾਉਣਾ ਚਾਹੁੰਦਾ? ਇਸ ਤਰ੍ਹਾਂ ਦੀ ਗੁੰਮਰਾਹ ਕਰਨ ਬਿਆਨ ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਰਲ ਕੇ ਕਰ ਰਹੇ ਨੇ। ਭਗਵੰਤ ਮਾਨ ਸਾਹਿਬ, ਤੁਹਾਡੇ ਤੇ ਭਰੋਸਾ ਨਹੀਂ ਬਿਲਕੁਲ ਲੋਕਾਂ ਨੂੰ, ਤੁਸੀਂ ਆਪਣੇ ਆਪ 'ਚ ਜੋ ਮਰਜ਼ੀ ਬਣੀ ਜਾਓ। ਆਉਣ ਵਾਲਾ ਸਮਾਂ ਹੁਣ ਭਾਰਤੀ ਜਨਤਾ ਪਾਰਟੀ ਦਾ।
ਤੁਸੀਂ ਕਹਿੰਦੇ ਕਿ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਨਹੀਂ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕਿ ਸਾਨੂੰ ਸਾਡੇ ਤੇ ਲੋਕਾਂ ਦਾ ਵਿਸ਼ਵਾਸ ਜਿਹੜਾ ਬਹੁਤ ਹੈ ਤੇ ਬੀਜੇਪੀ ਠੱਗ ਰਹੀ ਹੈ ਬਾਰ-ਬਾਰ ਲੋਕਾਂ ਨੂੰ।
ਜੇ ਬੀਜੇਪੀ ਠੱਗਦੀ ਹੁੰਦੀ ਤੀਜੀ ਵਾਰ ਸੱਤਾ ਦੇ ਵਿੱਚ ਨਾ। ਬੀਜੇਪੀ ਠੱਗਦੀ ਨਹੀਂ, ਬੀਜੇਪੀ ਕੰਮ ਕਰਦੀ ਹੈ, ਲੋਕਾਂ ਦੇ ਕੰਮ ਕਰਦੀ ਹੈ, ਲੋਕਾਂ ਨਾਲ ਖੜਨ ਵਾਲੀ ਪਾਰਟੀ ਹੈ। ਇਹ ਉਹ ਸਰਕਾਰ ਹੈ ਜਿਹਨੇ ਹਰ ਇੱਕ ਵਰਗ ਨੂੰ ਉੱਚਾ ਚੱਕਣ ਦਾ ਯਤਨ ਕੀਤਾ, ਹਰ ਇੱਕ ਵਰਗ ਦੇ ਨਾਲ ਚੱਲਣ ਦਾ ਪ੍ਰਯਾਸ ਕੀਤਾ, ਹਰ ਇੱਕ ਵਰਗ ਨੂੰ ਨਾਲ ਲੈ ਕੇ ਜਾਣ ਦਾ ਕੰਮ ਕੀਤਾ, ਹਰ ਇੱਕ ਜਾਤ ਧਰਮ ਨੂੰ ਉੱਪਰ ਚੱਕਣ ਦਾ ਕੰਮ ਕੀਤਾ। ਅਰਵਿੰਦ ਕੇਜਰੀਵਾਲ ਦਾ ਕੰਮ ਨਹੀਂ ਹੈ ਇੱਥੇ, ਉਹ ਤਾਂ ਸਾਡੀ ਸਕੀਮਾਂ ਦੀ ਕਾਪੀ ਕਰਕੇ ਉੱਥੇ ਵੱਡੇ ਵੱਡੇ ਵਾਅਦੇ ਕਰਦਾ ਫਿਰਦਾ। ਹੁਣ ਉਹ ਕਦੇ ਫਾਰਮ ਭਰਦਾ ਫਿਰਦਾ, ਜਦ ਕਿ ਮੁੱਖ ਮੰਤਰੀ ਕੋਈ ਹੋਰ ਹੈ ਤੇ ਸਾਈਨ ਆਪ ਕਰਦਾ ਫਿਰਦਾ ਉਹ ਫਾਰਮਾਂ ਤੇ। ਇਹੋ ਜਿਹੀਆਂ ਗੱਲਾਂ ਡਰਾਮੇਬਾਜ਼ੀਆਂ ਨੇ। ਮੈਂ ਸਮਝਦਾ ਅਸੀਂ ਜੋ ਵਾਅਦਾ ਕੀਤਾ, ਸਾਡੀਆਂ ਜਿਹੜੀਆਂ ਪ੍ਰੈਗਨੈਂਟ ਮਹਿਲਾਵਾਂ ਨੇ, ਜਿਹੜੀਆਂ ਸਾਡੀਆਂ ਦਿੱਲੀ ਦੇ ਅੰਦਰ ਮਾਤਾਵਾਂ, ਸਾਡੀਆਂ ਭੈਣਾਂ, ਉਹ ਉਹਨਾਂ ਨੂੰ 21-21 ਹਜ਼ਾਰ ਰੁਪਏ ਦੇਣ ਦਾ ਕੰਮ ਭਾਰਤੀ ਜਨਤਾ ਪਾਰਟੀ ਨੇ ਕੀਤਾ ਔਰ 3000 ਰੁਪਇਆ ਪੈਨਸ਼ਨ ਦੇਣ ਦਾ ਕੰਮ ਕੀਤਾ, ਸਿਲੰਡਰ ਜਿਹੜੇ ਨੇ ਮੁਫਤ ਦੇਣ ਦਾ ਦਿੱਲੀ ਅੰਦਰ ਕੰਮ ਕੀਤਾ, ਕਿਉਂਕਿ ਉਹ ਉੱਥੋਂ ਦੇ ਲੋਕ ਬਹੁਤ ਜ਼ਿਆਦਾ ਗਰੀਬ ਨੇ। ਜੇ ਆਪਾਂ ਉਹਨਾਂ ਲਈ ਕੋਈ ਛੋਟਾ ਜਿਹਾ ਵੀ ਕੰਮ ਕਰਾਂਗੇ ਤਾਂ ਉਹਨਾਂ ਨੂੰ ਬਹੁਤ ਵੱਡਾ ਕੰਮ ਲੱਗੇਗਾ। ਔਰ ਨਰਿੰਦਰ ਮੋਦੀ ਜੀ ਨੇ ਗਰਾਊਂਡ ਦੀ ਸਥਿਤੀ ਨੂੰ ਜਾਣਦੇ ਹੋਏ ਉਹਨਾਂ ਵਾਸਤੇ ਕੰਮ ਕੀਤਾ। ਮੈਂ ਸਲੂਟ ਕਰਦਾ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ, ਐਡੀ ਕੁਰਸੀ 'ਤੇ ਬੈਠਣ ਦੇ ਬਾਵਜੂਦ ਵੀ ਉਹ ਗਰਾਊਂਡ ਦੀ ਸੋਚ ਨੂੰ ਰੱਖਦੇ ਨੇ। ਬਹੁਤ ਬਹੁਤ ਮੈਂ ਧੰਨਵਾਦ ਵੀ ਕਰਦਾ। ਔਰ ਕੇਜਰੀਵਾਲ ਨੂੰ ਮੈਂ ਦੱਸਣਾ ਚਾਹੁੰਦਾ, ਕੇਜਰੀਵਾਲ ਸਾਹਿਬ ਜਿੰਨੀਆਂ ਮਰਜ਼ੀ ਗਰੰਟੀਆਂ ਦੇ ਲਓ, ਹੁਣ ਤੁਹਾਡੀਆਂ ਗਰੰਟੀਆਂ ਫੇਲ ਸਾਬਤ ਹੋ ਰਹੀਆਂ ਨੇ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਗਰੰਟੀਆਂ ਵੀ ਆਹ ਕੁਛ ਐਲਾਨ ਕਰ ਰਹੇ ਹਾਂ ਅਸੀਂ, ਜਦੋਂ ਪਾਰਟੀ ਆਉਂਦੀ ਆ ਸੱਤਾ 'ਚ ਤਾਂ ਉਹ ਪਹਿਲਾਂ ਪਹਿਲਾਂ ਇਹ ਵਾਅਦੇ ਕੀਤੇ ਜਾਂਦੇ ਨੇ ਸਿਰਫ ਲੋਕਾਂ ਨੂੰ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਭਾਰਤੀ ਜਨਤਾ ਪਾਰਟੀ, ਹੁਣ ਸੁਣੋ ਮੇਰੀ ਗੱਲ, ਤੁਹਾਡੀ ਗੱਲ ਦਾ ਮੈਂ ਜਵਾਬ ਦੇਣਾ। ਸਾਡੀ ਪੰਜਾਬ ਦੇ ਅੰਦਰ ਸਰਕਾਰ ਹੈ, ਸਾਡਾ ਪੰਜਾਬ ਦੇ ਅੰਦਰ MP ਹੈ, ਅਸੀਂ ਲੋਕਾਂ ਨੂੰ ਦੇ ਰਹੇ ਹਾਂ। ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਅਸੀਂ ਪਿੰਡਾਂ ਦੇ ਵਿੱਚ ਪੈਸੇ ਦੇ ਰਹੇ ਹਾਂ ਕੱਚੇ ਮਕਾਨ ਨੂੰ ਪੱਕਾ ਕਰਨ ਵਾਸਤੇ। ਕੀ ਗੱਲ ਉਹ ਅਸੀਂ ਇਹ ਕਰਦੇ ਹਾਂ ਵੀ ਸਾਡੀ ਤੇ ਸਰਕਾਰ ਨਹੀਂ, ਅਸੀਂ ਵਿਤਕਰਾ ਨਹੀਂ ਕਰ ਰਹੇ, ਅਸੀਂ ਲੋਕਾਂ ਨੂੰ ਦੇ ਰਹੇ ਹਾਂ।
ਅਸੀਂ ਲੋਕਾਂ ਨੂੰ 5 ਲੱਖ ਤੋਂ 10 ਲੱਖ ਰੁਪਏ ਦਾ ਇਲਾਜ ਦੇ ਰਹੇ ਹਾਂ ਮੁਫਤ। ਅਸੀਂ ਲੋਕਾਂ ਨੂੰ ਰਹਿਣ ਵਾਸਤੇ ਘਰ ਦੇ ਰਹੇ ਹਾਂ, ਅਸੀਂ ਲੋਕਾਂ ਨੂੰ ਪੈਨਸ਼ਨ ਦੇ ਰਹੇ ਹਾਂ, ਅਸੀਂ ਲੋਕਾਂ ਨੂੰ ਆਟਾ ਦਾਲ ਸਕੀਮ ਜਿਹੜੀ ਫ੍ਰੀ ਸਕੀਮ ਹੈ ਉਹ ਦੇ ਰਹੇ ਹਾਂ। ਅਸੀਂ ਲੋਕਾਂ ਨੂੰ ਸਿਹਤ ਸਹੂਲਤ ਵਾਸਤੇ ਜਿਹੜੇ ਭਗਵੰਤ ਮਾਨ ਮੁਹੱਲਾ ਕਲੀਨਿਕ ਦਾ ਨਾਮ ਦਿੰਦਾ ਨਾ, ਉਹ ਸੈਂਟਰ ਗਵਰਨਮੈਂਟ ਦਾ ਪੈਸਾ ਸਾਰਾ ਜਨ ਸਦਿਆ ਸੈਂਟਰ ਦੇ ਨਾਮ ਤੇ, ਕੇਂਦਰ ਦੇ ਨਾਮ ਤੇ ਉਹ ਜਿਹੜਾ ਸੈਂਟਰ ਖੋਲ੍ਹਿਆ ਗਿਆ। ਮੈਂ ਸਮਝਦਾ ਕਿ ਭਗਵੰਤ ਮਾਨ ਸਾਹਿਬ ਆਪਣੀਆਂ ਫੋਟੋਆਂ ਲਾਉਣ ਨਾਲ ਕੁਝ ਨਹੀਂ ਹੋਣਾ। ਹੁਣ ਜਿਹੜਾ ਪੈਕੇਜ ਦਿੱਤਾ ਹੈ ਸਿਹਤ ਸਹੂਲਤ ਵਾਸਤੇ, ਹੁਣ ਭਗਵੰਤ ਮਾਨ ਸਾਹਿਬ ਦੇ ਬੋਰਡ ਜਿਹੜੇ ਆਮ ਆਦਮੀ ਕਲੀਨਿਕ ਤੋਂ ਨੇ ਉਤਰਨੇ ਸ਼ੁਰੂ ਹੋ ਗਏ, ਕਿਉਂਕਿ ਸੈਂਟਰ ਦੀ ਸਕੀਮ ਹੈ। ਇਹ ਲੋਕਾਂ ਨੂੰ 2 ਸਾਲ ਗੁੰਮਰਾਹ ਕਰੀ ਗਏ, ਅਸੀਂ ਰੌਲਾ ਤਾਂ ਪਾਇਆ ਪਰ ਇਹਨੇ ਲੋਕਾਂ ਨੂੰ ਕੈਪਚਰ ਕਰਕੇ ਰੱਖਿਆ ਵੀ ਸ਼ਾਇਦ ਮੁਹੱਲਾ ਕਲੀਨਿਕ ਜਿਹੜੇ ਨੇ ਇਹ ਭਗਵੰਤ ਮਾਨ ਸਰਕਾਰ ਦੇ ਨੇ, ਮਤਲਬ ਪੰਜਾਬ ਸਰਕਾਰ ਦੇ ਨੇ, ਜਦ ਕਿ ਕੇਂਦਰ ਵੱਲੋਂ ਸਾਰਾ ਕੁਝ ਆਉਂਦਾ। ਹੁਣ ਤੱਕ ਜੋ ਚੱਲ ਰਿਹਾ ਇਹ ਮੈਂ ਦੇਖੋ ਸ਼ਹੀਦਾਂ ਧਰਤੀ ਉੱਪਰ ਬੈਠੇ ਹਾਂ, ਕੇਂਦਰ ਸਰਕਾਰ ਵੱਲੋਂ ਚੱਲ ਰਿਹਾ। ਭਗਵੰਤ ਮਾਨ ਨੇ ਕੋਈ ਰੁਪਈਆ, ਅਫੀਸਰ ਸਾਹਿਬਾਨ ਸਭ ਦੁਖੀ ਨੇ, ਇੰਨੇ ਕੁ ਦੁਖੀ ਨੇ ਤੁਸੀਂ ਗੱਲਾਂ ਛੱਡ ਦਿਓ। ਉੱਥੇ ਕੈਮਰੇ ਲਾਏ ਜਾ ਰਹੇ ਨੇ, ਤੁਸੀਂ ਆਪ ਤਾਂ ਰਿਸ਼ਵਤ ਖਤਮ ਕਰ ਲਓ ਆਪਣੇ ਅੰਦਰੋਂ, ਤੁਸੀਂ ਉਹਨਾਂ ਨੂੰ ਕਿਉਂ, ਉਹ ਤਾਂ ਵਿਚਾਰੇ ਲੋਕਾਂ ਦੇ ਕੰਮ ਕਰ ਰਹੇ ਪ੍ਰਸ਼ਾਸਨ।
ਮਤਲਬ ਸਭ ਤੋਂ ਵੱਧ ਭ੍ਰਿਸ਼ਟਾਚਾਰ ਆਮ ਆਦਮੀ ਪਾਰਟੀ?
ਬਿਲਕੁਲ ਆਮ ਆਦਮੀ ਹੈ, ਨਾਮ ਦੀ ਆਮ ਆਦਮੀ ਹੈ, ਭ੍ਰਿਸ਼ਟਾਚਾਰੀ ਸਭ ਤੋਂ ਵੱਧ ਹੈ, ਸਭ ਤੋਂ ਵੱਧ। ਦੇਖਿਓ ਆਉਣ ਵਾਲਾ ਸਮਾਂ, ਕੋਈ ਗੱਲ ਨਹੀਂ, ਆਉਣ ਵਾਲਾ ਸਮਾਂ ਗੁਰੂ ਕਿਰਪਾ ਕਰੇ ਭਾਰਤੀ ਜਨਤਾ ਪਾਰਟੀ ਸਰਕਾਰ ਬਣੂਗੀ, ਆ ਤੁਸੀਂ ਦੇਖ ਲੈਣਾ ਸਭ ਕੁਝ ਸ਼ੀਸ਼ਾ ਸਾਹਮਣੇ ਆ ਜਾਣਾ, ਕੌਣ ਝੂਠਾ ਕੌਣ ਸੱਚਾ ਸਭ ਕੁਝ ਪਤਾ ਲੱਗ ਜਾਣਾ।
ਇਹ ਤਾਂ ਬਹੁਤ ਵੱਡਾ ਇਲਜ਼ਾਮ ਵੀ ਆ।
ਜਿਹੜੇ 2-2 ਕਿਲੋ ਸੋਨਾ ਪਾਈ ਫਿਰਦੇ ਨੇ, ਕਿੱਥੋਂ ਆਇਆ? ਉਹਨਾਂ ਦੀ ਮਿਸਿਜ, ਉਹਨਾਂ ਦੀ ਭੈਣ, ਉਹਨਾਂ ਦੀ ਮਾਤਾ ਸੋਨਾ ਨਾਲ ਲੱਦੇ ਪਏ ਨੇ। ਪਹਿਲਾਂ ਕਿੱਥੇ ਸੀ? ਪਹਿਲਾਂ ਤਾਂ ਕਹਿੰਦੇ ਛੋਟੇ ਜਿਹੇ ਘਰ 'ਚ ਰਹਿੰਦੇ ਹਾਂ, ਅੱਜ ਮਹਿਲਾਂ 'ਚ ਰਹਿ ਰਹੇ ਯਾਰ। ਮੈਂ ਸਮਝਦਾ ਵੀ ਇਹ ਡਰਾਮੇਬਾਜ਼ ਨੇ, ਡਰਾਮੇਬਾਜ਼ੀ ਤੋਂ ਇਲਾਵਾ ਇਹਨਾਂ ਨੂੰ ਕੁਛ ਵੀ ਨਹੀਂ ਆਉਂਦਾ।
ਤੇ ਸਿਕਿਉਰਿਟੀ ਨੂੰ ਲੈ ਕੇ ਗੱਲ ਹੋਈ ਸੀਗੀ ਤੇ ਜਿਹੜੀ ਪੰਜਾਬ ਪੁਲਿਸ ਸੀਗੀ ਉਹਦੀ ਸਿਕਿਉਰਿਟੀ ਵਾਪਸ ਲੈ ਲਈ ਗਈ, ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਕਹਿ ਰਹੀ ਕਿ ਭਾਜਪਾ ਦੇ ਵੱਲੋਂ ਜਿਹੜਾ ਕਿ ਜਾਨੋਂ ਮਾਰਨ ਦੀ ਕੋਸ਼ਿਸ਼ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਕੀਤੀ ਜਾ।
ਕੀ ਨੇ ਕੇਜਰੀਵਾਲ, ਕੀ ਨੇ ਦੱਸੋ? ਮੁੱਖ ਮੰਤਰੀ ਨੇ, ਮਿਨਿਸਟਰ ਨੇ, ਕੁਛ ਵੀ ਨਹੀਂ ਹੈਗੇ ਉਹ। ਸਾਬਕਾ ਮੁੱਖ ਮੰਤਰੀ ਹੋਣਗੇ ਕੋਈ ਗੱਲ ਨਹੀਂ, ਪਰ ਅੱਜ ਤਾਂ ਕੁਛ ਨਹੀਂ ਨਾ ਪ੍ਰੋਟੋਕੋਲ 'ਚ। ਪਰ ਫਿਰ ਵੀ ਜੇ ਪੰਜਾਬ ਦੀ ਸਿਕਿਉਰਿਟੀ ਉਹਨਾਂ ਨੂੰ, ਜੇ ਸੈਂਟਰਲ ਗਵਰਨਮੈਂਟ ਦੀ ਵੀ ਸਿਕਿਉਰਿਟੀ ਉਹਨਾਂ ਦੇ ਨਾਲ ਚੱਲਦੀ ਹੈ, Z+ security ਹੈ ਮੈਨੂੰ ਲੱਗਦਾ ਉਹਨਾਂ ਦੇ ਨਾਲ, ਜੇ ਉਹ ਚੱਲਦੀ ਹੈ ਤਾਂ ਕੀ ਖਤਰਾ ਉਹਨਾਂ ਨੂੰ ਪਿਆ? ਉਹ ਤਾਂ ਕਹਿੰਦੇ ਸੀ ਆਮ ਆਦਮੀ ਪਾਰਟੀ ਦੇ, ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਅਸੀਂ ਕੋਈ ਸਿਕਿਉਰਿਟੀ ਨਹੀਂ ਲੈਣੀ, ਕੋਈ ਬੰਗਲਾ ਨਹੀਂ ਲੈਣਾ। ਮੈਂ ਸਮਝਦਾ ਜਿੰਨੀ ਸਿਕਿਉਰਿਟੀ ਥਾਣੇ 'ਚ ਬੰਦੇ ਨਹੀਂ ਦਿਖਦੇ, ਸਿਕਿਉਰਿਟੀ ਸਾਰੀ ਇਹ ਚੱਕੀ ਫਿਰਦੇ ਨੇ, ਇਹਨਾਂ ਦੇ ਮੰਤਰੀ, ਇਹਨਾਂ ਦੇ MLA, ਇਹਨਾਂ ਦੇ ਮਿਨਿਸਟਰ। ਮੈਂ ਕਹਿੰਦਾ ਜੀ ਕੋਈ ਬੰਦਾ ਛੱਡਿਆ ਨਹੀਂ, ਇਹਨਾਂ ਦੇ ਭਾਈ, ਇਹਨਾਂ ਦੀਆਂ ਭਰਜਾਈਆਂ, ਇਹਨਾਂ ਦੇ ਸਾਰੇ ਖਾਨਦਾਨ ਦੀ ਸਿਕਿਉਰਿਟੀ ਚੱਕੀ ਫਿਰਦੇ ਨੇ। ਜਿੱਥੇ ਲੋਕਾਂ ਨੂੰ ਲੋਕ ਵਿਚਾਰੇ ਖੜ੍ਹੇ ਰਹਿੰਦੇ ਨੇ, ਪੂਰਾ ਦਿਨ ਲੰਘ ਜਾਂਦਾ ਰਿਪੋਰਟ ਲਿਖਾਉਣ ਨੂੰ, ਸਿਕਿਉਰਿਟੀ ਤਾਂ ਉਹ ਲੈ ਗਏ ਸਾਰੀਆਂ। ਕੀ ਲੋੜ ਹੈ ਕੇਜਰੀਵਾਲ ਨੂੰ ਪੰਜਾਬ ਪੁਲਿਸ ਦੇਣ ਦੀ ਬਈ ਦੱਸੋ? ਕੀ ਲੱਗਦਾ ਪੰਜਾਬ ਦਾ?
ਸਭ ਤੋਂ ਵੱਡਾ ਸਵਾਲ ਹੀ ਇਹੀ ਆ।
ਪੰਜਾਬ ਦਾ ਲੱਗਦਾ ਕੀ ਹੈ ਕੇਜਰੀਵਾਲ? ਮੈਂ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਭਗਵੰਤ ਮਾਨ ਸਾਹਿਬ ਕੀ ਹਿੱਸਾ ਪੰਜਾਬ ਦੇ ਵਿੱਚ ਉਹਨਾਂ ਦਾ? ਇੱਥੋਂ ਕੀ ਨੇ ਉਹ? ਸੰਸਦ ਨੇ, ਇੱਥੋਂ ਮਿਨਿਸਟਰ ਨੇ, ਇੱਥੋਂ MLA ਨੇ, ਕੀ ਨੇ?
ਹੈ ਤਾਂ ਉਹ ਦਿੱਲੀ ਤੋਂ, ਦਿੱਲੀ 'ਚ ਗੱਲ ਕਰਨ ਉੱਥੇ ਜਾ ਕੇ, ਦੇ ਰਹੀ ਹੈ ਸਿਕਿਉਰਿਟੀ ਉਹਨਾਂ ਨੂੰ ਸੈਂਟਰ ਗਵਰਨਮੈਂਟ। ਕਿੱਡੀ ਕੁ ਲੋੜ ਹੈ ਉਹਨਾਂ ਨੂੰ, ਦੱਸੋ ਮੈਨੂੰ? ਕਿਹੜਾ ਹਮਲਾ ਇਹਨਾਂ ਤੇ ਹੋਣਾ, ਕੌਣ ਇਹਨਾਂ ਨੂੰ ਹਮਲਾ ਕਰਦਾ ਇਹਨਾਂ ਦੇ? ਝੂਠੀਆਂ ਗੱਲਾਂ ਬੀਜੇਪੀ ਨੂੰ ਡੀਮੋਰਲਾਈਜ਼ ਕਰਨ ਦੀ ਕੋਸ਼ਿਸ਼ ਕਰਦੀ ਹੈ। ਇਸ ਤਰ੍ਹਾਂ ਦੀਆਂ ਕੋਈ ਗੱਲਾਂ ਨਹੀਂ, ਫੇਕ ਗੱਲਾਂ ਨੇ। ਦਿੱਲੀ ਦੇ ਵਿੱਚ ਭਾਵੇਂ ਬੰਦਾ ਆਮ ਘੁੰਮ ਲਵੇ ਜੀ, ਕੋਈ ਸਿਕਿਉਰਿਟੀ ਦੀ ਉੱਥੇ ਲੋੜ ਨਹੀਂ। ਮੈਂ ਸਮਝਦਾ, ਮੈਂ ਦੇਖ ਕੇ ਆਇਆ 2 ਮਹੀਨੇ 'ਚ ਕਲਚਰ ਦੇਖ ਕੇ ਆਇਆ ਦਿੱਲੀ ਦਾ, ਕੋਈ ਉੱਥੇ ਸਿਕਿਉਰਿਟੀ ਦੀ ਲੋੜ ਨਹੀਂ। ਕੋਈ ਕੇਜਰੀਵਾਲ ਨੂੰ ਕੁਝ ਨਹੀਂ ਕਹਿੰਦਾ, ਭਾਵੇਂ ਕੋਲੋਂ ਲੰਘੀ ਜਾਵੇ, ਕੌਣ ਪੁੱਛਦਾ ਇੱਥੇ?
ਫਿਰ ਭਾਜਪਾ ਤੇ ਕਿਉਂ ਬਾਰ-ਬਾਰ ਇਲਜ਼ਾਮ ਲਗਾਏ ਜਾ ਰਹੇ?
ਭਾਜਪਾ ਇੱਕ ਬਹੁਤ ਵੱਡੀ ਪਾਰਟੀ ਹੈ, ਦੇਸ਼ ਦੇ ਵਿੱਚ ਸਾਡੀ ਸਰਕਾਰ ਹੈ, ਕੋਈ ਨਹੀਂ, ਇਲਜ਼ਾਮ ਲਾਈ ਜਾਣ ਦੋ, ਚੰਗੀ ਗੱਲ ਹੈ, ਲਾਈ ਜਾਣ ਦੋ। ਉਹਦੀ ਬਦਨਾਮੀ ਹੁੰਦੀ ਹੈ ਜਿਹਦੀ ਗੱਲ ਹੁੰਦੀ ਹੈ, ਕਰੀ ਜਾਣ ਦੋ ਉਹਨਾਂ ਨੂੰ, ਕੋਈ ਗੱਲ ਨਹੀਂ, ਵਿਹਲੇ ਨੇ। ਹੁਣ ਦਿੱਲੀ ਤੋਂ ਬਾਅਦ ਇਹਨਾਂ ਕੋਲ ਥੋੜ੍ਹਾ ਜਿਹਾ ਪੰਜਾਬ ਰਹਿ ਜਾਣਾ ਸਾਲ ਡੇਢ ਸਾਲ ਲਈ, ਉਹ ਵੀ ਖੋਇਆ ਜਾਣਾ, ਤੁਹਾਡੇ ਸਾਹਮਣੇ ਹੈ। ਸਮੇਂ ਤੋਂ ਪਹਿਲੇ ਸਰਕਾਰ ਟੁੱਟ ਜਾਣੀ ਇਹਨਾਂ ਦੀ। ਹਾਲਾਤ ਬੜੇ ਮਾੜੇ ਨੇ, ਅਰਥ ਵਿਵਸਥਾ ਡਾਵਾਂਡੋਲ ਹੈ, ਕਰਜ਼ਾਈ ਕਰਤਾ ਪੰਜਾਬ ਨੂੰ। ਹਰ 2 ਮਹੀਨੇ ਬਾਅਦ ਕਰਜ਼ਾ ਲੈਂਦੇ ਨੇ ਹਜ਼ਾਰਾਂ ਕਰੋੜ ਰੁਪਏ ਦਾ। ਉਹ ਕਰਜ਼ਾ ਜਾਂਦਾ ਕਿੱਥੇ ਹੈ? ਉਹ ਜਿਹੜਾ ਲੋਕਾਂ ਦੇ ਲਈ ਪੈਸਾ ਲਿਆ ਹੈ ਲੋਕਾਂ ਦੀ ਸਹੂਲਤ ਵਾਸਤੇ, ਉਹ ਜਾਂਦਾ ਉਹਨਾਂ ਦੀਆਂ ਗੱਡੀਆਂ ਦੇ ਵਿੱਚ, ਉਹਨਾਂ ਦੇ ਹਵਾਈ ਜਹਾਜ਼ਾਂ 'ਚ, ਉਹਨਾਂ ਦੇ ਐਸ਼ੋ ਆਰਾਮ ਦੇ ਵਿੱਚ, ਕੇਜਰੀਵਾਲ ਨੂੰ ਖੁਸ਼ ਕਰਨ ਦੇ ਵਿੱਚ। ਸਾਰੀਆਂ ਗੱਲਾਂ ਤਾਂ ਕੇਜਰੀਵਾਲ ਦੇ ਵਾਸਤੇ ਹੋ ਰਹੀਆਂ, ਰਾਘਵ ਚੱਢੇ ਵਾਸਤੇ ਹੋ ਰਹੀਆਂ ਨੇ। ਕਿ ਭਗਵੰਤ ਮਾਨ ਸਾਹਿਬ ਬੁਰੇ ਫਸੋਗੇ ਤੁਸੀਂ। ਆਉਣ ਵਾਲਾ ਸਮਾਂ ਜਿਹੜਾ ਗੰਭੀਰ ਹੈ ਤੁਹਾਡੇ ਲਈ, ਇਹ ਦੱਸਣਾ ਚਾਹੁੰਦਾ ਮੈਂ ਤੁਹਾਨੂੰ, ਬਹੁਤ ਗੰਭੀਰ ਹੈ ਤੁਹਾਡੇ ਲਈ, ਚਿੰਤਾ ਦਾ ਵਿਸ਼ਾ ਹੈ। ਆਪਣੇ ਆਪ ਨੂੰ ਸੋਚੋ, ਇੱਕ ਦਿਨ ਵਿਚਾਰੋ ਯਾਰ, ਪੰਜਾਬੀ ਬਣੋ ਯਾਰ, ਕਮਾਲ ਦੀ ਗੱਲ ਹੈ। ਤੁਸੀਂ ਕਿਉਂ ਥੱਲੇ ਲੱਗੇ ਹੋ ਕੇਜਰੀਵਾਲ ਦੇ? ਤੁਸੀਂ ਜਾ ਕੇ ਪੱਗ ਰੱਖ ਦਿੰਦੇ ਹੋ ਉਹਦੇ ਥੱਲੇ, ਪੈਰੀ ਪੈ ਜਾਂਦੇ ਹੋ ਯਾਰ। ਥੋੜ੍ਹੀ ਬਹੁਤੀ ਤਾਂ ਕਰੋ ਯਾਰ, ਮਰਿਆਦਾ ਤਾਂ ਰੱਖੋ, ਸ਼ਹੀਦਾਂ ਦੀ ਧਰਤੀ ਹੈ ਯਾਰ ਇਹ, ਐ ਨਾ ਕਰੋ ਮੇਰਾ ਵੀਰ। ਬੇਨਤੀ ਹੈ, ਲੋਕਾਂ ਨੇ ਤੁਹਾਨੂੰ ਬਣਾਇਆ, ਲੋਕਾਂ ਦੀ ਗੱਲ ਕਰੋ, ਸਮਾਂ ਹੈ ਤੁਹਾਡੇ ਕੋਲ। ਲੋਕ ਕੁਰਲਾ ਰਹੇ ਨੇ ਤੁਹਾਡੇ ਮਗਰ ਮਗਰ, ਤੁਹਾਨੂੰ ਬਦਦੁਆਵਾਂ ਦੇ ਰਹੀਆਂ ਸਾਡੀਆਂ ਮਾਤਾਵਾਂ ਭੈਣਾਂ। ਰੋਜ਼ ਤੁਸੀਂ ਡਰਾਮਾ ਕਰ ਦਿੰਦੇ ਹੋ। ਪਿੱਛੇ ਜੇ ਸਾਡੀ ਭਗਵੰਤ ਮਾਨ ਸਾਹਿਬ ਦੀ ਧਰਮ ਪਤਨੀ ਨੇ 100 ਰੁਪਇਆ ਵਧਾਤਾ ਜੀ, 1100 ਰੁਪਇਆ। ਉਹ ਕਿਸੇ ਅਹੁਦੇ 'ਤੇ ਬਿਰਾਜਮਾਨ ਨਹੀਂ, ਉਹ ਪ੍ਰੋਟੋਕੋਲ ਚ ਆਉਂਦੇ ਨਹੀਂ ਸਰਕਾਰ ਦੇ, ਉਹ ਵੀ ਕਹਦੇ ਕਹਿੰਦਾ 100 ਰੁਪਇਆ। ਭਗਵੰਤ ਮਾਨ ਕਹਿੰਦਾ ਠੀਕ ਹੈ ਜੀ, ਆਪਣੇ ਮਿਸਿਜ ਨੂੰ ਖੁਸ਼ ਕਰਨ ਵਾਸਤੇ ਉਹਨੇ ਕਹਿੰਦਾ 1100 ਹੀ ਦਊਂਗਾ। ਦਿੱਤਾ ਕਿੱਥੇ ਹੈ?
ਇਹ ਦੇਣਾ ਕਦੋਂ ਆ?
1100-1100 ਨਹੀਂ ਲੈਣਾ ਹੁਣ ਅਸੀਂ। 3 ਸਾਲ ਦਾ ਸਮਾਂ ਹੈ, ਲਾ ਲਓ ਹਿਸਾਬ ਕਿੰਨੇ ਬਣਦੇ ਨੇ। ਇੱਕ ਇੱਕ ਭੈਣ ਦਾ ਮੈਨੂੰ ਲੱਗਦਾ 50,000 ਤੋਂ ਉੱਪਰ ਅਮਾਉਂਟ ਬਣਦੀ ਹੈ, ਉਹ ਲੈਣਾ ਸੀ, ਹੁਣ ਨਹੀਂ ਲੈਣਾ ਸੀ। ਮੇਰੇ ਮਾਤਾਵਾਂ ਭੈਣਾਂ ਨੂੰ ਬੇਨਤੀ ਹੈ, ਤਕੜੀਆਂ ਹੋ ਜਾਓ। ਇਹ ਨਹੀਂ ਦੇਣਗੇ ਨਾ, ਅਸੀਂ ਬੈਠੇ ਹਾਂ, ਕੋਈ ਗੱਲ ਨਹੀਂ, ਨਿਸ਼ਚਿੰਤ ਰਹੋ। ਸਰਕਾਰ 1.5 ਸਾਲ ਬਾਅਦ ਰਹਿ ਗਿਆ ਇਹਨਾਂ ਦਾ, ਕੋਈ ਗੱਲ ਨਹੀਂ, ਬੇਫਿਕਰ ਰਹੋ।
ਮਤਲਬ ਕਿ ਪੰਜਾਬ 'ਚ ਵੀ ਹੁਣ ਆਮ ਆਦਮੀ ਪਾਰਟੀ ਦਾ ਫਿਰ ਜਲਦ
ਸਫਾਇਆ ਜੀ ਸਫਾਇਆ। ਦਿੱਲੀ ਤੋਂ ਬਾਅਦ ਬਸ ਅਸੀਂ ਪੰਜਾਬ 'ਚ ਹੈ ਹੁਣ। ਹੁਣ ਨਹੀਂ ਅਸੀਂ ਇਹਨਾਂ ਨੂੰ ਰਹਿਣ ਦਿੰਦੇ, ਜੜ੍ਹਾਂ ਪੱਟਾਂਗੇ ਇਹਨਾਂ ਦੀਆਂ। ਬੇਫਿਕਰ ਰਹੋ ਤੁਸੀਂ, ਬੇਫਿਕਰ। ਪੰਜਾਬ ਦੇ ਲੋਕਾਂ ਲਈ ਅਸੀਂ ਲੜਾਈ ਲੜਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੈ, ਗੰਭੀਰਤਾ ਨਾਲ ਗਰਾਊਂਡ ਤੇ ਜਾ ਕੇ ਗਰੀਬਾਂ ਦੀ ਗੱਲ ਕਰ ਰਹੇ ਹਾਂ। ਜਿਹੜੇ ਗਰੀਬਾਂ ਨੂੰ ਮੈਂ ਦੇਖੋ ਮਾਣ ਨਹੀਂ ਕਰਨਾ ਚਾਹੀਦਾ, ਮੈਂ ਇਹੋ ਜਿਹੇ ਬਹੁਤ ਸਾਰੇ ਘਰ ਨੇ ਮੈਮ ਜਿਨ੍ਹਾਂ ਨੂੰ ਮੈਂ ਜਿਹੜੇ ਭਗਵੰਤ ਮਾਨ ਵੱਲੋਂ ਰੋਕੇ ਪੈਸੇ ਸੀ ਕੇਂਦਰ ਦੇ ਕੱਚੇ ਮਕਾਨ, ਉਹਨਾਂ ਨੂੰ ਦਵਾਏ ਨੇ, ਉਹਨਾਂ ਨੂੰ ਪੈਨਸ਼ਨਾਂ ਲਵਾਈਆਂ ਨੇ। ਜਿਹੜੇ ਜੁਰਮਾਨੇ ਕਰੇ ਸੀ ਇਹਨਾਂ ਨੇ ਪੈਨਸ਼ਨਾਂ ਦੇ ਵੀ 6 ਮਹੀਨੇ ਘੱਟ ਹੈ, 6 ਦਿਨ ਘੱਟ ਆ ਉਮਰ, ਜੁਰਮਾਨਾ ਕਰ ਦਿਓ। ਉਹ ਗਰੀਬ ਕਿੱਥੋਂ ਭਰੂਗਾ? 1500 ਲੈਣ ਵਾਲਾ ਗਰੀਬ 15,000 ਕਿੱਥੋਂ ਭਰੂਗਾ ਯਾਰ? ਉਹ ਥੋੜ੍ਹੀ ਜਿਹੀ ਹੋਸ਼ ਕਰੋ, ਸੱਤਾ ਦੇ ਨਸ਼ੇ ਦੇ ਵਿੱਚ ਇੰਨਾ ਨਾ ਕਰੋ ਵੀ ਪਰਮਾਤਮਾ ਨੂੰ ਭੁੱਲ ਜਾਓ। ਪਰਮਾਤਮਾ ਬਹੁਤ ਤਕੜੀ ਪਾਵਰ ਹੈ। ਲੋਕ ਨੇ, ਲੋਕ ਸੱਤਾ ਤੇ ਬਿਠਾਉਣਾ ਜਾਣਦੇ ਨੇ ਔਰ ਲਾਹੁਣਾ ਵੀ ਜਾਣਦੇ ਨੇ।
ਜੀ, ਤੇ ਤੁਸੀਂ ਕਿਹਾ ਹੈ ਕਿ ਜਿਹੜੀ ਭਾਜਪਾ ਦੀ ਪਾਰਟੀ ਆ ਹਮੇਸ਼ਾ ਲੋਕਾਂ ਦੇ ਨਾਲ ਖੜੀ ਆ, ਤਾਂ ਪੰਜਾਬ ਦੇ ਵਿੱਚ ਕਿਸਾਨ ਵੀ ਰੁਲ ਰਿਹਾ ਤੇ ਕੀ ਲੱਗਦਾ ਨਹੀਂਗਾ ਕਿ ਹੁਣ ਪੰਜਾਬ ਦੇ ਕਿਸਾਨਾਂ ਨੂੰ ਜਿਹੜੀ ਕਿ ਉਹਨਾਂ ਦੀਆਂ ਮੰਗਾਂ ਨੇ ਪੂਰੀਆਂ ਕਰਨੀਆਂ ਚਾਹੀਦੀਆਂ?
ਜੀ। ਹਾਂ, ਗਰੰਟੀ ਲਈ ਸੀ ਭਗਵੰਤ ਮਾਨ ਸਾਹਿਬ ਨੇ ਕਿ ਵੀ MSP ਮੇਰੀ ਸਰਕਾਰ ਬਣਾਓ, ਮੈਂ MSP ਦਊਂਗੀ। ਉਹ ਇੱਕ ਮੰਤਰੀ ਤੋਂ ਉਤਾਰਤਾ ਉਹਨਾਂ ਨੂੰ, ਅਨਮੋਲ ਮਾਨ MLA ਨੂੰ। ਉਹ MLA ਨੇ ਹੁਣ ਖਰੜ ਤੋਂ, ਉਹਨਾਂ ਨੇ ਵੀ ਕਿਹਾ ਸੀ, ਕਹਿੰਦੇ ਮੈਂ 5 ਮਿੰਟ 'ਚ ਚੁਟਕੀਆਂ ਮਾਰਨ ਵਾਲੀ ਜਿਹੜੀ ਸਾਡੀ ਭੈਣ ਹੈ। ਭਗਵੰਤ ਮਾਨ ਸਾਹਿਬ ਨੇ ਵੀ ਕਿਹਾ ਵੀ ਸਾਡੀ ਸਰਕਾਰ ਬਣਾਓ, ਅਸੀਂ ਤੁਹਾਨੂੰ ਸਾਰੀਆਂ ਫਸਲਾਂ ਤੇ MSP ਦੇਵਾਂਗੇ। ਦੋ ਹਰਿਆਣੇ ਦੇ ਵਿੱਚ ਦੇ ਨਹੀਂ ਰਹੇ ਮੁੱਖ ਮੰਤਰੀ, ਦੱਸੋ ਮੈਨੂੰ ਭਗਵੰਤ ਮਾਨ ਸਾਹਿਬ ਤੁਸੀਂ ਕਿਉਂ ਨਹੀਂ ਦੇ ਰਹੇ ਕਿਸਾਨਾਂ ਨੂੰ? BJP ਦੇ ਖਿਲਾਫ ਤੁਸੀਂ ਕਰ ਰਹੇ ਹੋ, ਤੁਸੀਂ ਕਿਉਂ ਨਹੀਂ ਦੇ ਰਹੇ? ਇੱਕ ਦਿਨ ਵੀ ਤੁਸੀਂ ਗਏ ਉੱਥੇ? ਠੀਕ ਹੈ, ਸਾਡੇ ਤੁਸੀਂ ਕਿਸਾਨ ਵਿਰੋਧੀ ਬਣਾ ਰਹੇ ਹੋ, ਤੁਸੀਂ ਕਦੋਂ ਗਏ ਹੋ? ਤੁਹਾਡੇ ਮੰਤਰੀ ਕਦੋਂ ਗਏ ਨੇ? ਔਰ ਗਏ ਨੇ ਵੀ ਫੋਟੋ ਖਿਚਾ ਕੇ ਮੁੜਿਆ, ਦੇ ਕੇ ਕੀ ਆਏ ਹੋ? ਵਾਅਦਾ ਕੀ ਕਰਕੇ ਆਏ ਹੋ? ਕੀਤਾ ਕੀ ਹੈ ਤੁਸੀਂ ਕਿਸਾਨਾਂ ਵਾਸਤੇ, ਮੈਨੂੰ ਦੱਸ ਤਾਂ ਦਿਓ। ਕਿਸਾਨ ਨਿਧੀ ਯੋਜਨਾ ਦੇ ਤਹਿਤ ਪ੍ਰਧਾਨ ਮੰਤਰੀ ਜੀ ਵੱਲੋਂ 2-2 ਹਜ਼ਾਰ ਰੁਪਏ ਸਾਡੇ ਕਿਸਾਨ ਵੀਰਾਂ ਨੂੰ ਫਸਲ ਦੀ ਰੇਹ ਸਪਰੇਅ ਲਈ ਮਿਲ ਰਿਹਾ
ਜੀ। ਡੱਲੇਵਾਲ ਸਾਹਿਬ ਨੂੰ 65 ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ, ਉਹ ਕਹਿੰਦੇ ਵੀ ਮੈਂ ਆਪਣਾ ਮਰਨ ਵਰਤ ਨਹੀਂ ਤੋੜੂੰਗਾ, ਮੈਡੀਕਲ ਟਰੀਟਮੈਂਟ ਜਿਹੜੇ ਲਏ ਜਾਣਗੇ। ਪੰਜਾਬ ਸਰਕਾਰ ਕਹਿੰਦੀ ਅਸੀਂ ਕਿਸਾਨਾਂ ਦੇ ਨਾਲ ਹੈ, ਸਾਰਾ ਹੀ ਮਸਲਾ ਕੇਂਦਰ ਨਾਲ ਜੁੜਿਆ ਹੋਇਆ।
ਚਲੋ ਇਹ ਕੁਛ ਨਾ ਕੁਛ ਤਾਂ ਕਰਨ, ਲੈ ਅੱਜ ਕਰ ਦੇਣਾ ਅਨਾਉਂਸ ਵੀ ਅਸੀਂ ਕੁਛ ਫਸਲਾਂ ਦੇ MSP ਦੇਵਾਂਗੇ। ਚਲੋ ਅਸੀਂ ਕਰਦੇ ਹਾਂ ਗੱਲ। ਸਾਡੀ ਜਿੱਥੇ ਸਾਡੇ ਮਾਣਯੋਗ ਸਾਡੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਜੀ, ਉਹਨਾਂ ਨੇ ਵੀ ਕਿਹਾ ਵੀ ਬੋਲੋ ਮੈਨੂੰ ਕਿੱਥੇ ਲੈ ਕੇ ਜਾਣਾ, ਜੇ ਮੈਂ ਪੰਜਾਬ ਦਾ ਮੰਤਰੀ ਹਾਂ ਤਾਂ ਮੈਨੂੰ ਲੈ ਜਾਓ, ਬੋਲੋ ਕਿੱਥੇ ਲੈ ਕੇ ਜਾਣਾ। ਇਹ ਝੂਠੇ ਨੇ ਮੈਡਮ, ਇਹਨਾਂ ਕੋਲ ਕੁਛ ਵੀ ਨਹੀਂ ਹੈ, ਗੱਲਾਂ ਨੇ, ਗੱਲਾਂ ਕਰਨ ਸੁਖਾਲੀਆਂ, ਔਖੇ ਪਾਲਣੇ ਬੋਲ। ਭਗਵੰਤ ਮਾਨ ਸਾਹਿਬ ਗੱਲਾਂ ਨੇ ਤੁਹਾਡੇ ਕੋਲ, ਕਰੀ ਜਾਓ, ਲੋਕਾਂ ਨੂੰ ਤੁਹਾਡੇ ਪਰ ਯਕੀਨ ਨਹੀਂ ਹੈ। ਤੁਸੀਂ ਕਿਸਾਨਾਂ ਨੂੰ ਨਾਲ ਜੋੜਨ ਦੀ ਗੱਲ ਕਰਦੇ ਹੋ ਨਾ, ਇੱਕ ਕਿਸਾਨ ਵੀ ਤੁਹਾਡੇ ਨਾਲ ਹੈ ਨਹੀਂ। ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਨਾਲ ਖੜੀ ਹੈ।
ਜੇ ਕਿਸਾਨਾਂ ਦੇ ਨਾਲ ਭਾਜਪਾ ਖੜੀ ਆ ਤਾਂ ਫਿਰ ਭਾਜਪਾ ਦਾ ਬਾਰ-ਬਾਰ ਕਿਸਾਨ ਵਿਰੋਧ ਕਿਉਂ ਕਰ ਰਹੇ ਨੇ?
ਭਾਜਪਾ ਦਾ ਨਹੀਂ ਕਰ ਰਹੇ, ਇਹ ਪੰਜਾਬ ਦੇ ਵਿੱਚ ਬੈਠੇ ਨੇ ਕਿਸਾਨ, ਤੁਹਾਨੂੰ ਪਤਾ ਹੋਣਾ ਸ਼ੰਭੂ ਬਾਰਡਰ ਤੇ, ਉਹ ਪੰਜਾਬ ਦੀ ਹਦੂਦ ਹੈ, ਪੰਜਾਬ ਦੇ ਵਿੱਚ ਬੈਠੇ ਨੇ। ਕਿ ਇਹ ਕੇਜਰੀਵਾਲ ਨੂੰ ਲੈ ਕੇ ਨਾਲ ਆਪਣੇ ਜਿਹੜੇ ਸੁਪਰੀਮੋ ਨੇ, ਮੁੱਖ ਮੰਤਰੀ ਵਾਲੀ ਪਾਵਰ ਤਾਂ ਕੇਜਰੀਵਾਲ ਕੋਲ ਹੀ ਆ ਨਾ, ਭਗਵੰਤ ਮਾਨ ਡੰਮੀ ਇੱਕ CM ਦਾ ਕੰਮ ਕਰ ਰਹੇ ਨੇ। ਉਹ ਲੈ ਕੇ ਜਾਣ ਉੱਥੇ ਕੇਜਰੀਵਾਲ ਨੂੰ, ਮਨਾਉਣ ਮੰਗਾਂ, ਉੱਥੇ MSP ਦੀ ਗਰੰਟੀ ਦੇਣ, ਸਾਡੇ ਲੈ ਕੇ ਜੋ ਗੱਲ ਹੈ ਸਾਨੂੰ ਦੱਸਣ, ਅਸੀਂ ਕਰਾਂਗੇ, ਕੋਈ ਗੱਲ ਨਹੀਂ ਮੈਡਮ। ਕੌਣ ਚਾਹੁੰਦਾ? ਦੇਖੋ ਜੀ, ਕਿਸਾਨ ਸਾਡਾ ਅੰਨਦਾਤਾ ਹੈ, ਅਸੀਂ ਕਿਸਾਨਾਂ ਦਾ ਸਤਿਕਾਰ ਕਰਦੇ ਹਾਂ। ਹੁਣ ਸਾਡੇ ਸਿੰਘ ਸਭਾ ਲੱਗੀ, ਕਿਸਾਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ, ਹਰ ਜਗ੍ਹਾ 'ਤੇ ਲੰਗਰ ਲਾਏ ਨੇ, ਉਹ ਕਿਸਾਨ ਵੱਲੋਂ ਔਰ ਸਾਰੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਉਹਨਾਂ ਵੱਲੋਂ ਲਗਾਏ ਜਾਂਦੇ ਨੇ, ਅਸੀਂ ਸਤਿਕਾਰ ਕਰਦੇ ਹਾਂ।
ਅਸੀਂ ਸ਼ਹੀਦਾਂ ਦੀ ਧਰਤੀ ਤੋਂ ਆਉਂਦੇ ਹਾਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਸਾਡੇ ਮਨ 'ਚ ਕੋਈ ਰੋਸ ਨਹੀਂ ਕਿਸਾਨਾਂ ਪ੍ਰਤੀ। ਉਹ ਸਾਨੂੰ ਕੁਝ ਕਹਿ ਸਕਦੇ ਨੇ, ਅਸੀਂ ਉਹਨਾਂ ਨੂੰ ਕੁਝ ਕਹਿ ਸਕਦੇ, ਸਾਡੇ ਅੰਨਦਾਤਾ ਨੇ, ਅਸੀਂ ਰਿਸਪੈਕਟ ਕਰਦੇ ਉਹਨਾਂ ਦੀ, ਠੀਕ ਹੈ ਜੀ। ਸਾਨੂੰ ਰੋਟੀ ਦਿੰਦੇ ਨੇ, ਕੋਈ ਗੱਲ ਨਹੀਂ, ਸਤਿਕਾਰਯੋਗ ਨੇ। ਭਗਵੰਤ ਮਾਨ ਸਾਹਿਬ ਕੁਝ ਕਰਨ ਉਹਨਾਂ ਦੇ ਲਈ ਕੇਂਦਰ ਤਿਆਰ ਬੈਠੀ ਹੈ, ਕੇਂਦਰ ਦੇ ਵਜ਼ੀਰ ਤਿਆਰ ਬੈਠੇ ਨੇ, ਖੇਤੀਬਾੜੀ ਮੰਤਰੀ ਤਿਆਰ ਬੈਠੇ ਨੇ, ਜਦੋਂ ਕਹਿਣ ਉਦੋਂ ਗੱਲ ਕਰਨ ਨੂੰ ਤਿਆਰ।
ਜਿਹੜੀ 14 ਫਰਵਰੀ ਨੂੰ ਮੀਟਿੰਗ ਹੋ ਰਹੀ ਹੈ, ਲੱਗਦਾ ਫਿਰ ਉਹਦੇ ਵਿੱਚ ਕਿਸਾਨਾਂ ਦੇ ਜਿਹੜੇ ਮਸਲੇ ਹੋਣਗੇ ਹੱਲ ਕੀਤੇ ਜਾਣਗੇ?
ਇੱਕ ਜ਼ਿੰਮੇਵਾਰ ਬੰਦਾ ਜਦੋਂ ਉਹਨੂੰ ਲੱਗਿਆ ਵੀ ਯਾਰ ਨਹੀਂ, ਵੀ ਇਹ ਗੱਲ ਕਿਸਾਨਾਂ ਦੇ ਔਰ ਦੇਸ਼ ਦੇ ਖਿਲਾਫ ਜਾ ਰਹੀ ਹੈ, ਪ੍ਰਧਾਨ ਮੰਤਰੀ ਜੀ ਨੇ ਮਾਫੀ ਮੰਗ ਕੇ ਕਾਨੂੰਨ ਵਾਪਸ ਲਏ ਨੇ ਨਾ, ਇਹ ਤਾਂ ਦੇਸ਼ ਦੇ ਸਾਹਮਣੇ ਗੱਲ ਹੈ। ਮਾਫੀ ਮੰਗੀ ਪ੍ਰਧਾਨ ਮੰਤਰੀ ਜੀ ਨੇ, ਸਾਡੇ ਸਤਿਕਾਰਯੋਗ ਨੇ ਬਹੁਤ, ਉਹਨਾਂ ਨੇ ਮਾਫੀ ਮੰਗੀ ਵੀ ਮੈਂ ਜੇ ਸਮਝਾ ਨਹੀਂ ਸਕਿਆ ਕਿਸਾਨਾਂ ਨੂੰ ਕਾਨੂੰਨਾਂ ਬਾਰੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਕਾਨੂੰਨ ਆਪਾਂ ਨੂੰ ਯਾਦ ਆਉਣਗੇ, ਕਿਉਂਕਿ ਉਹ ਲੋਕਾਂ ਵਾਸਤੇ, ਕਿਸਾਨਾਂ ਵਾਸਤੇ ਬਣੇ ਸੀਗੇ। ਪਰ ਕੋਈ ਗੱਲ ਨਹੀਂ, ਜਦੋਂ ਨਹੀਂ ਸਮਝ ਆਈ ਉਹਨਾਂ ਨੇ ਮਾਫੀ ਮੰਗੀ। ਹੁਣ ਵੀ ਅਸੀਂ ਤਿਆਰ ਹਾਂ, ਜਿਹੜੀ ਤੁਸੀਂ ਮੀਟਿੰਗ ਕਹਿ ਰਹੇ ਹੋ, ਇਸ ਤੋਂ ਬਾਅਦ ਭਾਵੇਂ ਇੱਕ ਦੋ ਮੀਟਿੰਗਾਂ ਹੋਰ ਹੋ ਜਾਣ, ਪਰ ਕੇਂਦਰ ਸਰਕਾਰ ਚਾਹੁੰਦੀ ਹੈ ਵੀ ਕਿਸਾਨਾਂ ਦਾ ਜੋ ਵੀ ਜਾਇਜ਼ ਮਸਲਾ ਹੈ, ਜੈਨੂਅਨ ਮਸਲਾ, ਉਹ ਹੱਲ ਹੋਵੇ।
ਜੀ, ਜੇ ਮੰਨ ਲਓ ਕਿਸਾਨ ਕੇਂਦਰ ਮੂਹਰੇ ਮੰਗ ਰੱਖਦੇ ਨੇ ਵੀ ਸਾਨੂੰ ਤੁਹਾਡੇ ਤੋਂ MSP ਚਾਹੀਦੀ ਹੈ, ਤਾਂ ਮਿਲ ਜੂਗੀ?
ਨਹੀਂ, ਜਿੱਥੇ ਜਾਇਜ਼ ਕੁਝ ਫਸਲਾਂ 'ਤੇ ਮਿਲ ਵੀ ਰਹੀ ਹੈ, ਕੁਝ ਫਸਲਾਂ 'ਤੇ ਮਿਲ ਵੀ ਰਹੀ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਜਿੱਥੇ ਜਾਇਜ਼ ਲੱਗੇਗਾ ਸਰਕਾਰ ਨੂੰ, ਦੇਖੋ ਇਹ ਜਿਹੜੀ ਗੱਲ ਕਾਨੂੰਨ ਬਣਨਾ ਉਹ ਦੇਸ਼ ਦੇ ਵਿੱਚ ਲਾਗੂ ਹੋਣਾ, ਇਕੱਲੇ ਪੰਜਾਬ 'ਚ ਤਾਂ ਲਾਗੂ ਹੋਣਾ ਨਹੀਂ, ਠੀਕ ਹੈ ਜੀ। ਉਹਦੇ ਵਾਸਤੇ ਸਰਕਾਰ ਗੰਭੀਰ ਹੈ, ਬਹੁਤ ਜ਼ਿਆਦਾ ਗੰਭੀਰ ਹੈ। ਕੋਈ ਗੱਲ ਨਹੀਂ, ਜੇ ਸਰਕਾਰ ਨੂੰ ਲੱਗੇਗਾ ਵੀ ਠੀਕ ਹੈ, ਇਹ ਕਰਨ ਨਾਲ ਸਾਡਾ ਨੁਕਸਾਨ ਨਹੀਂ ਹੁੰਦਾ, ਸਰਕਾਰ ਨੂੰ ਬਜਟ ਦੇ ਹਿਸਾਬ ਨਾਲ ਚੱਲਣਾ ਪੈਂਦਾ। ਦੇਖੋ ਘਰ ਚਲਾਉਣੇ ਆਪਾਂ ਆਪਣੇ ਬਜਟ ਨਾਲ ਚੱਲਦੇ ਹਾਂ, ਜਾਂ ਮੰਨ ਲਓ ਕਿਸੇ ਦੀ 10,000 ਰੁਪਏ ਤਨਖਾਹ ਹੈ ਤਾਂ ਉਹ ਘਰ ਨੂੰ ਮੇਨਟੇਨ ਰੱਖਦਾ, ਸਰਕਾਰ ਦਾ ਉਹ ਬਜਟ ਹੁੰਦਾ ਜੀ, ਠੀਕ ਹੈ, ਬਜਟ ਦੇ ਹਿਸਾਬ ਨਾਲ ਚੱਲਦਾ। ਕੋਈ ਨਹੀਂ, ਫਿਰ ਵੀ ਅਸੀਂ ਤੁਹਾਨੂੰ ਕਹਿ ਰਹੇ ਹਾਂ ਵੀ ਕਿਸਾਨਾਂ ਦੇ ਅਸੀਂ ਨਾਲ ਹੈ, ਜੋ ਬੈਸਟ ਹੋ ਸਕਿਆ, ਜਿੰਨਾ ਬੈਸਟ ਹੋ ਸਕਿਆ ਕਿਸਾਨਾਂ ਲਈ ਅਸੀਂ ਕਰਾਂਗੇ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਬਹੁਤ ਵਧੀਆ।